ਦੇ ਘਰੋਂ ਸੀ।
ਹਾਂਜੀ ਹਾਂਜੀ ਉਹਨੇ ਮੈਸੇਜ ਭੇਜਤਾ ਵੀ ਇੱਥੇ ਮੇਰੀ ਲਾਈਫ ਦੇ ਵਿੱਚ ਕੋਈ ਹੋਰ ਮੁੰਡਾ ਹੈਗਾ, ਤੂੰ ਹੁਣ ਨਾ ਆ।
ਜੀ।
ਪੈਸਾ ਜਿਹੜਾ ਜੀ ਤੁਹਾਨੂੰ ਜੋ ਟੋਟਲ ਮੁਤਾਬਕ ਡੇਢ ਕਿੱਲਾ ਜ਼ਮੀਨ ਆ ਵੇਚਤੀ।
ਜੀ।
ਤੇ ਹੁਣ ਵੀ ਆ ਪਿੱਛੇ ਜੇ ਦਸ ਪੰਦਰਾਂ ਦਿਨ ਪਹਿਲਾਂ ਛੇ ਲੱਖ ਰੁਪਏ ਉਹਨੇ ਆਪਣਾ ਵੀਜ਼ਾ ਵਧਾਉਣ ਵਾਸਤੇ ਉਦੋਂ ਉਹਨੂੰ ਨੇੜੇ ਲਾਇਆ, ਜਦੋਂ ਪੈਸਾ ਲੈਣਾ ਸੀ।
ਜੀ।
ਜਦੋਂ ਪੈਸਾ ਲੈ ਲਿਆ ਉਦੋਂ ਨੂੰ ਦੂਰ ਕਰ ਦੇਣਾ।
ਜੀ।
ਜ਼ਿਲ੍ਹੇ ਬਠਿੰਡੇ ਦੇ ਪਿੰਡ ਸੰਦੋਹੇ ਦੇ ਵਿੱਚ ਖੜੇ ਆ, ਜਿੱਥੇ ਨੌਂ ਸਾਲ ਹੋ ਗਏ ਸੀਗੇ ਮੁੰਡੇ ਦੀ ਮੈਰਿਜ ਹੋਈ ਨੂੰ, ਜਿੱਥੇ ਅੱਠ ਵਾਰੀ ਕੁੜੀ ਨੂੰ ਆਈਲੈਟਸ ਕਰਾ ਕੇ ਯੂਕੇ ਦੇ ਵਿੱਚ ਭੇਜਿਆਗਾ ਤੇ ਯੂਕੇ ਦੇ ਵਿੱਚ ਭੇਜਣ ਤੇ ਪਰਿਵਾਰ ਵਾਲਿਆਂ ਨੇ ਆਪਣੀ ਜ਼ਮੀਨ ਤਿੱਕਰ ਵੇਚ ਦਿੱਤੀ ਹੈ, ਕੁਛ ਰਹਿੰਦੀ ਜ਼ਮੀਨ ਵੀ ਗਹਿਣੇ ਕਰ ਦਿੱਤੀ ਹੈ। ਤੇ ਜਿੱਥੇ ਉਸ ਮੁੰਡੇ ਨਾਲ ਕੀ ਭਾਣਾ ਵਾਪਰਿਆਗਾ, ਤਾਂ ਆਪਾਂ ਗੱਲਬਾਤ ਕਰਦੇ ਹਾਂ ਉਹ ਪਰਿਵਾਰ ਵਾਲਿਆਂ ਨਾਲ, ਜਿੱਥੇ ਅੱਜ ਉਸ ਘਰ ਦੇ ਵਿੱਚ ਕੰਧ ਵੀ ਕਢਵਾ ਦਿੱਤੀ ਹੈ। ਤੇ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ ਕੀ ਭਾਣਾ ਵਾਪਰਿਆਗਾ। ਆਜੋ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਖੁਦਕੁਸ਼ੀ ਕੀਤੀ ਹੈ ਜੀ, ਕੀ ਨਾਮ ਸੀ ਉਸ ਵੀਰ ਦਾ?
ਤੇਜਿੰਦਰ ਸਿੰਘ ਜੀ, ਪਿੰਡ ਸੰਦੋਹਾ ਮੌੜ ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ।
ਤੇਜਿੰਦਰ ਸਿੰਘ ਜੀ। ਕੀ ਮਾਮਲਾ ਕੀ ਹੈ ਗਿਆਨੀ ਜੀ ਪੂਰਾ?
ਮਾਮਲਾ ਇਹ ਹੈ ਜੀ, ਉਹਨਾਂ ਦੀ ਜਿਹੜੀ ਘਰੋਂ ਧਰਮ ਪਤਨੀ ਸੀ ਉਹਦੀ, ਉਹ ਅੱਜ ਤੋਂ ਮਤਲਬ ਦੋ ਢਾਈ ਸਾਲ ਪਹਿਲਾਂ ਯੂਕੇ ਗਈ ਹੋਈ ਸੀ।
ਹੂੰ ਹੂੰ ਜੀ।
ਪਿਛਲੀ ਫਰਵਰੀ ਮਹੀਨੇ ਦੇ ਵਿੱਚ ਤੇਜਿੰਦਰ ਸਿੰਘ ਵੀ ਚਲਾ ਗਿਆ।
ਜੀ।
ਤੇਜਿੰਦਰ ਸਿੰਘ ਜਦੋਂ ਇੱਥੋਂ ਜਾਣ ਲੱਗਿਆ, ਉਹਨੇ ਇੱਕ ਮੈਸੇਜ ਭੇਜਤਾ ਮੋਬਾਈਲ ਦੇ ਉੱਪਰ ਵੀ ਤੂੰ ਇੱਥੇ ਨਾ ਆ। ਇਹਦੀ ਜਿਹੜੀ ਧਰਮ ਪਤਨੀ ਪਤਨੀ ਸੀ।
ਜੀ, ਤੇਜਿੰਦਰ ਦੇ ਘਰੋਂ ਸੀ।
ਹਾਂਜੀ ਹਾਂਜੀ ਉਹਨੇ ਮੈਸੇਜ ਭੇਜਤਾ ਵੀ ਇੱਥੇ ਮੇਰੀ ਲਾਈਫ ਦੇ ਵਿੱਚ ਕੋਈ ਹੋਰ ਮੁੰਡਾ ਹੈਗਾ, ਤੂੰ ਹੁਣ ਨਾ ਆ।
ਜੀ। ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ ਤੇਜਿੰਦਰ ਦੇ ਨੂੰ ਤੇ ਉਹਦੇ ਘਰ ਵਾਲੀ ਨੂੰ?
ਵਿਆਹ ਨੂੰ ਲਗਭਗ ਅੱਠ ਨੌਂ ਸਾਲ ਹੋ ਗਏ ਸੀਗੇ ਜੀ।
ਅੱਠ ਨੌਂ ਸਾਲਾਂ ਤੋਂ ਇੱਥੇ ਹੀ ਰਹਿ ਰਹੀ ਸੀਗੀ?
ਇੱਥੇ ਹੀ ਰਹਿ ਰਹੀ ਸੀਗੀ ਜੀ।
ਇੱਥੇ ਵੀ ਕੋਈ ਗੱਲਬਾਤ ਉਹਦੀ ਸੀ ਕਿਸੇ ਨਾਲ?
ਇੱਥੇ ਕੋਈ ਇੱਥੇ ਨਹੀਂ ਕੋਈ ਗੱਲਬਾਤ ਸਾਹਮਣੇ ਆਈ ਜੀ। ਦੇਖੋ, ਇੱਕ ਪਰਿਵਾਰ ਦੇ, ਗਰੀਬ ਪਰਿਵਾਰ ਦੇ ਵਿੱਚੋਂ ਤੇਜਿੰਦਰ ਸਿੰਘ ਨੇ ਆਪ ਪੜ੍ਹੇ ਲਿਖੇ ਹੋਣ ਦੇ ਨਾਲ ਨਾਲ ਜਿੱਥੇ ਸਮਾਜ ਸੇਵੀ, ਹਰ ਇੱਕ ਦੇ ਨਾਲ ਮਿਲਵਰਤਨ ਤੇ ਤੁਰਨ ਵਾਲਾ ਉਹ ਵਿਅਕਤੀ ਆਪਣੀ ਘਰਵਾਲੀ ਨਾਲ ਕਿੰਨਾ, ਦੇਖੋ ਘਰਵਾਲੀ ਦਾ ਤੇ ਉਹਦੇ ਆਪ ਦਾ ਕਿੰਨਾ ਰਿਸ਼ਤਾ ਹੁੰਦਾ, ਉਹ ਰਿਸ਼ਤਿਆਂ ਨੂੰ ਵੀ ਨਹੀਂ ਸਮਝਿਆ ਉਹਨਾਂ ਨੇ।
ਜੀ। ਜੀ। ਹੂੰ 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 ਜੀ।
ਬਹੁਤ ਵਾਰੀ ਉਹਨੂੰ ਆਈਲੈਟਸ ਕਰਾਇਆ।
ਜੀ।
ਆਈਲੈਟਸ ਇੱਕ ਵਾਰ ਕਰਾ ਦਈਏ ਆਪਾਂ, ਦੋ ਵਾਰ ਕਰਾ ਦਈਏ, ਆਪਣੇ ਪਰਿਵਾਰ ਦੇ ਵਿੱਚ ਆਮ ਕਹਿ ਦੇਣਾ ਵੀ ਚਲੋ ਛੱਡੋ ਪਰ ਹੁਣ ਰਹਿਣ ਦਿਓ।
ਹੂੰ ਬਿਲਕੁਲ।
ਉਹਨੇ ਬਾਰ-ਬਾਰ ਕਰਾਇਆ ਕਿਉਂਕਿ ਇੱਕ ਧਰਮ ਪਤਨੀ ਨਾਲ ਉਹਦਾ ਪਿਆਰ ਸੀ।
ਜੀ।
ਪਤੀ ਪਰ ਪਤੀ ਤੇ ਪਤਨੀ ਦਾ ਜਦੋਂ ਪਿਆਰ ਹੋਵੇ, ਉੱਥੇ ਕੋਈ ਪੈਸਾ ਮਾਇਨਾ ਨਹੀਂ ਰੱਖਦਾ।
ਜੀ।
ਇੰਨਾ ਪੈਸਾ ਪਾਣੀ ਵਾਂਗ ਬਹਾ ਦੇਣਾ, ਅੱਜ ਦੀ ਜਿਹੜੀ ਘਟਨਾ ਅਸੀਂ ਕਹਿੰਦੇ ਵੀ ਨਾ ਸਮਝ ਗੱਲ।
ਜੀ। ਵੇਖੋ, ਇਹ ਵੀ ਗੱਲ ਆ ਕਿ ਵਿਆਹੇ ਨੂੰ ਤੇਜਿੰਦਰ ਸਿੰਘ ਨੂੰ ਅੱਠ ਨੌਂ ਸਾਲ ਦਾ ਸਮਾਂ ਹੋ ਗਿਆ ਸੀ, ਘਰ ਵਾਲੀ ਨੂੰ ਆਪਾਂ ਢਾਈ ਕੁ ਸਾਲ ਹੋ ਗਏ ਸੀ ਬਾਹਰ ਗਏ ਨੂੰ, ਤੇ ਤੇਜਿੰਦਰ ਵੀ ਥੋੜੇ ਸਮੇਂ ਬਾਅਦ ਹੀ ਉਹਦੇ ਬਾਅਦ ਚ ਜਿਹੜਾ ਉੱਥੇ ਸਾਲ ਡੇਢ ਸਾਲ ਹੋ ਗਿਆ ਸੀ ਚਲਾ ਗਿਆ ਸੀਗਾ। ਠੀਕ ਆ।
ਇੱਥੇ ਜਿਹੜਾ ਪਤਾ ਲੱਗਦਾ ਕਿ ਤੇਜਿੰਦਰ ਸਿੰਘ ਜਿੱਥੋਂ ਤੱਕ ਉਹ ਪੜ੍ਹਿਆ ਲਿਖਿਆ ਸੀ ਯੂਨੀਵਰਸਿਟੀ ਦੇ ਵਿੱਚ, ਜੋ ਵੀ ਸਮਾਜ ਸੇਵੀ ਵੀ ਸੀਗਾ, ਖੂਨਦਾਨ ਕੈਂਪਾਂ ਦੇ ਵਿੱਚ, ਕਿਉਂਕਿ ਜਿਹੜੇ ਲੋਕ ਭਲਾਈ ਦੇ ਕੰਮ ਸੀਗੇ ਉਹਦੇ ਯਾਰ ਮਿੱਤਰ ਦੋਸਤ ਇਹ ਗੱਲ ਦੱਸਦੇ ਨੇ ਕਿ ਉਹਨਾਂ ਦੇ ਵਿੱਚ ਹਿੱਸਾ ਉਹ ਲੈਂਦਾ ਰਹਿੰਦਾ ਸੀ। ਇੱਥੇ ਜਿਹੜਾ ਅ, ਰਿਸ਼ਤਾ ਸੀਗਾ ਪਰਿਵਾਰਕ, ਉਹ ਵਧੀਆ ਤਰੀਕੇ ਦੇ ਨਾਲ ਜਿਹੜਾ ਚੱਲਦਾ ਰਿਹਾ ਤੇ ਕੋਸ਼ਿਸ਼ ਸੀ ਜਿਹੜੀ ਵਾਰ-ਵਾਰ ਜਿਹੜੀ ਤੇਜਿੰਦਰ ਦੇ ਘਰੋਂ ਉਹਦੇ ਘਰ ਵਾਲੀ ਲੜਕੀ ਸੀਗੀ, ਉਹ ਵਾਰ-ਵਾਰ ਆਈਲੈਟਸ ਦੇ ਵਿੱਚੋਂ ਜਦੋਂ ਫੇਲ ਹੋਈ ਹੋ ਰਹੀ ਸੀ ਤਾਂ ਤੇਜਿੰਦਰ ਨੇ ਉਹਦਾ ਹੌਸਲਾ ਸੀ ਜਿਹੜਾ ਟੁੱਟਣ ਨਹੀਂ ਦਿੱਤਾ। ਵਾਰ-ਵਾਰ ਉਹਦੇ ਤੇ ਪੈਸੇ ਖਰਚ ਕਰਦਾ ਰਿਹਾ, ਕਰਦਾ ਰਿਹਾ। ਉਹ ਟਾਈਮ ਵੀ ਆਇਆ ਜਦੋਂ ਇਸ ਆਸਾ ਨੂੰ ਬੂਰ ਪਿਆ, ਠੀਕ ਆ। ਉਸ ਤੋਂ ਬਾਅਦ ਕੀ ਹੋਇਆ ਕਿ ਬਾਹਰ ਜਾਣ ਦਾ ਜਿਹੜਾ ਪ੍ਰੋਟੋਕਾਲ ਸੀ ਉਹ ਸ਼ੁਰੂ ਹੁੰਦਾਗਾ। ਉਸ ਤੋਂ ਬਾਅਦ ਜਿਹੜਾ ਉਹਦੇ ਤੇ ਪੈਸੇ ਲਾਏ ਜਾਂਦੇ ਆ, ਆਪਣੇ ਘਰ ਵਾਲੀ ਨੂੰ ਤੇਜਿੰਦਰ ਆ ਜਿਹੜਾ ਉਹ ਬਾਹਰ ਭੇਜਦਾਗਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਬਾਹਰ ਆ ਜਿਹੜੀ ਉਹ ਚਲੀ ਜਾਵੇ। ਅੱਠ ਨੌਂ ਸਾਲ ਮੈਰਿਜ ਨੂੰ ਹੋ ਗਏ ਸੀ ਜੀ, ਤੇ ਕੋਈ ਬੱਚਾ ਨਹੀਂ ਸੀ।
ਬੱਚਾ ਦੇਖੋ ਜੀ, ਲੈਣ ਦੀ ਕੋਸ਼ਿਸ਼ ਉਸ ਦਾ ਕੀਤੀ ਹੋਵੇ ਤੇ ਉਹ ਲੜਕੀ ਦੇ ਵਿੱਚ ਸਾਨੂੰ ਤਾਂ ਹੁਣ ਇਸ ਤਰ੍ਹਾਂ ਪਤਾ ਲੱਗ ਰਿਹਾ ਵੀ ਉਹਦਾ ਇਰਾਦੇ ਕੁਝ ਹੋਰ ਸੀਗੇ, ਇੱਥੇ ਬੱਚਾ ਲੈਣੀ ਨਹੀਂ ਚਾਹੁੰਦੀ ਸੀ। ਜੇ ਕੋਈ ਗੱਲ ਕਰਦਾ ਮਾਂ ਪਿਓ ਮਤਲਬ ਕਹਿੰਦੇ ਆਪਾਂ ਆਪਾਂ ਆਮ ਘਰਾਂ ਦੇ ਵਿੱਚ, ਤਾਂ ਉਹ ਕਹਿੰਦੇ ਹੁੰਦੇ ਸੀ ਵੀ ਇੱਥੋਂ ਦਾ ਵਾਤਾਵਰਨ ਜਿਹੜਾ ਸਹੀ ਨਹੀਂ, ਅਸੀਂ ਜਿਹੜਾ ਬੱਚਾ ਉਹ ਉੱਧਰ ਜਾ ਕੇ ਲਵਾਂਗੇ।
ਹੂੰ ਫਿਰ ਕਦੇ ਤੇਜਿੰਦਰ ਨੇ ਇਸ ਤੇ ਗੱਲ ਨਹੀਂ ਕੀਤੀ ਸੀ ਕਦੇ ਜਾਂ ਬਾਕੀ ਪਰਿਵਾਰ ਦੇ ਮੈਂਬਰਾਂ ਨੇ?
ਨਹੀਂ, ਉਹਨੇ ਨਹੀਂ, ਨਹੀਂ ਨਹੀਂ ਤੇਜਿੰਦਰ ਸਿੰਘ ਨੇ ਕਦੇ ਨਹੀਂ ਕਿਹਾ ਜੀ।
ਜੀ ਜੀ ਜੀ।
ਉਹ ਤਾਂ ਉਹਨੂੰ ਖੁਸ਼ ਦੇਖਣਾ ਚਾਹੁੰਦਾ ਸੀ ਤੇ ਉਹਦੇ ਸੁਪਨੇ ਤੇ ਆਪਣੇ ਸੁਪਨੇ ਤੇ ਪਰਿਵਾਰ ਦੇ ਸੁਪਨੇ ਬੁਲੰਦ ਕਰਨਾ ਚਾਹੁੰਦਾ ਸੀ।
ਮਿਡਲ ਕਲਾਸ ਪਰਿਵਾਰ ਸੀਗਾ, ਹੋ ਸਕਦਾ ਸੀ ਵੀ ਜਿਹੜੀ ਘਰ ਦੀ ਗਰੀਬੀ ਆ ਉਹ ਚੱਕੀ ਜਾਵੇ, ਕਿਉਂਕਿ ਜਿਹੜਾ ਬੰਦਾ ਸਟਰਗਲ ਕਰਦਾ, ਤੰਗੀਆਂ ਤੁਰਸ਼ੀਆਂ ਦੇ ਵਿੱਚ ਦੀ ਗੁਜ਼ਰਦਾ, ਆਪਦੇ ਮੰਜ਼ਿਲ ਵਾਲੇ ਰਾਹ ਪਾਸੇ ਨੂੰ ਜਾਂਦਾ, ਉਹ ਕਦੇ ਵੀ ਇਹ ਰਸਤੇ ਤੇ ਨਹੀਂ ਜਾਂਦਾ, ਖੁਦਕੁਸ਼ੀ ਵਾਲੇ ਰਸਤੇ ਤੇ ਖਾਸ ਕਰਕੇ ਨਹੀਂ ਜਾਂਦਾ, ਜਿਹੜਾ ਬੰਦਾ ਸਟਰਗਲ ਦੇ ਵਿੱਚ ਦੀ ਲੰਘ ਕੇ ਆਪਦੀ ਮੰਜ਼ਿਲ ਤੇ ਪਹੁੰਚਣਾ ਚਾਹੁੰਦਾ ਹੋਊ, ਠੀਕ ਆ। ਉੱਥੇ ਗਏ ਨੂੰ ਹੁਣ ਤੇਜਿੰਦਰ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਲਗਭਗ ਸਾਲ ਦਾ ਸਮਾਂ ਹੋ ਗਿਆ ਸੀਗਾ ਜੀ।
ਸਾਲ ਦਾ ਸਮਾਂ ਹੋ ਗਿਆ ਸੀ।
ਹਾਂਜੀ।
ਹੁਣ ਅ, ਤੀਜਾ ਬੰਦੇ ਦੀ ਐਂਟਰੀ ਹੁੰਦੀ ਹੈ ਜਦੋਂ ਇੱਥੇ ਮੈਸੇਜ ਆਉਂਦਾ ਤੇਜਿੰਦਰ ਨੂੰ, ਕਿ ਤੇਜਿੰਦਰ ਫਿਰ ਵੀ ਚਲਾ ਗਿਆ ਉੱਥੇ?
ਤੇਜਿੰਦਰ ਫੇਰ ਵੀ ਇਸ ਕਰਕੇ ਗਿਆ ਨਾ ਜੀ ਵੀ ਉਹਨਾਂ ਦੋਨਾਂ ਦਾ ਆਪਸੀ ਪਿਆਰ ਸੀ, ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਕੋਸ਼ਿਸ਼ ਹੋ ਸਕਦਾ ਸਫਲ ਹੋ ਜੇ, ਉਹਦੇ ਤੇ ਨਿਰਭਰ ਕਰਕੇ ਇੱਥੋਂ ਚਲਾ ਗਿਆ।
ਹੂੰ ਜੀ। ਹੂੰ ਜੀ।
ਮਨ ਦੇ ਵਿੱਚ ਤੁਸੀਂ ਵੀਡੀਓ ਵੀ ਦੇਖੀ ਹੋਣੀ ਜਿਹੜੀ ਚੋਂ ਕਹਿ ਰਿਹਾ ਵੀ ਮੈਂ ਕੋਸ਼ਿਸ਼ ਕੀ- ਕੋਸ਼ਿਸ਼ ਕਰਾਂ ਜਾ ਕੇ, ਤੇ ਉਹ ਕੋਸ਼ਿਸ਼ ਦੇ ਵਿੱਚੋਂ ਉਹ ਸਫਲ ਨਾ ਸਫਲ ਹੋ ਗਿਆ।
ਹੂੰ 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 ਕਿੰਨਾ ਕੁ ਪੈਸੇ ਸੀ ਜਿਹੜੇ ਲਾਏ ਪਏ ਇਸ ਪਰਿਵਾਰ ਨੇ ਜੀ ਆਪਣੀ ਨੂੰਹ ਤੇ?
ਪੈਸਾ ਜਿਹੜਾ ਜੀ ਤੁਹਾਨੂੰ ਜੋ ਟੋਟਲ ਮੁਤਾਬਕ ਡੇਢ ਕਿੱਲਾ ਜ਼ਮੀਨ ਆ ਵੇਚਤੀ, ਤੇ ਹੁਣ ਵੀ ਆ ਪਿੱਛੇ ਜੇ ਦਸ ਪੰਦਰਾਂ ਦਿਨ ਪਹਿਲਾਂ ਛੇ ਲੱਖ ਰੁਪਏ ਉਹਨੇ ਆਪਣਾ ਵੀਜ਼ਾ ਵਧਾਉਣ ਵਾਸਤੇ ਉਦੋਂ ਉਹਨੂੰ ਨੇੜੇ ਲਾਇਆ, ਜਦੋਂ ਪੈਸਾ ਲੈਣਾ ਸੀ।
ਜੀ। ਜੀ ਜੀ।
ਜਦੋਂ ਪੈਸਾ ਲੈ ਲਿਆ ਉਦੋਂ ਨੂੰ ਦੂਰ ਕਰ ਦੇਣਾ।
ਜਦੋਂ ਤੇਜਿੰਦਰ ਇੱਥੋਂ ਜਾਂਦਾ, ਬਾਹਰ ਜਾਂਦਾ, ਏਅਰਪੋਰਟ ਤੇ ਜਾ ਕੇ ਉਤਰਦਾ, ਉਦੋਂ ਘਰ ਵਾਲੀ ਹੋਰ ਬੰਦੇ ਨਾਲ ਰਹਿ ਰਹੀ ਸੀ ਜਾਂ ਉੱਥੇ ਜਾ ਕੇ ਕੁਛ ਟਾਈਮ ਇਕੱਠੇ ਰਹੇ ਆ, ਮਨਾਉਣ ਦੀ ਕੋਸ਼ਿਸ਼ ਇਹਨੇ ਕੀਤੀ, ਉਹ ਨਹੀਂ ਮੰਨੀ?
ਨਹੀਂ, ਉਦੋਂ ਵੀ ਉਹ ਬੰਦਾ ਨਾਲ ਹੀ ਉਹਨੂੰ ਲੈਣ ਵਾਸਤੇ ਆਇਆ ਜੀ।
ਜੀ।
ਉਦੋਂ ਵੀ ਨਾਲ ਸੀਗਾ ਜਦੋਂ ਲੈਣ ਆਇਆ।
ਜੀ।
ਤੇ ਇਕੱਠੇ ਰਹਿਣ ਦਾ ਤਾਂ ਹੁਣ ਇਹੀ ਕਹਿ ਸਕਦੇ ਹਾਂ ਵੀ ਜੇ ਇਕੱਠੇ ਰਹਿੰਦੇ ਹੁੰਦੇ ਤਾਂ ਨੌਬਤ ਹੀ ਨਹੀਂ ਆਉਣੀ ਸੀਗੀ ਜੀ।
ਜੀ।
ਕਿਹਦਾ ਜੀ ਕਰਦਾ ਵੀ ਪਾਣੀ ਵਗ ਪੈਸਾ ਬਹਾ ਕੇ ਡੇਢ ਕਿੱਲਾ ਜ਼ਮੀਨ ਵੇਚ ਕੇ ਖੁਸ਼ੀਆਂ ਖੁਸ਼ੀਆਂ ਜਾਵੇ, ਤੇ ਉਹਦਾ ਮਨ ਇੱਥੇ ਹੀ ਬੜਾ ਉਦਾਸ ਸੀ, ਕਿਸੇ ਪਰਿਵਾਰ ਦੇ ਨਾਲ ਉਹਨੇ ਸ਼ੇਅਰ ਹੀ ਨਹੀਂ ਕੀਤਾ ਵੀ ਇਸ ਤਰ੍ਹਾਂ ਮੇਰੀ ਜਿਹੜੀ ਪਤਨੀ ਆ ਉਹ ਉੱਧਰ ਕਿਸੇ ਹੋਰ ਗੈਰ ਬੰਦੇ ਨਾਲ ਰਹਿ ਰਹੀ ਹੈ।
ਹੂੰ। ਬਿਲਕੁਲ, ਬ੍ਰਦਰ ਬੈਠਾ ਬਾਈ ਤੇਜਿੰਦਰ ਦਾ, ਉਹਦੇ ਨਾਲ ਵੀ ਮੈਂ ਇਹ ਜ਼ਰੂਰ ਗੱਲਬਾਤ ਕਰੂੰਗਾ। ਬਾਈ, ਤੁਹਾਡੇ ਨਾਲ ਕਦੇ ਤੇਜਿੰਦਰ ਨੇ ਗੱਲਬਾਤ ਨਹੀਂ ਕੀਤੀ?
ਨਹੀਂ, ਤੇਜਿੰਦਰ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ ਬਾਈ ਜੀ।
ਹੂੰ।
ਤੇ ਉਹ ਕਹਿੰਦਾ ਸੀ ਵੀ ਇੱਥੇ ਸਭ ਕੁਝ ਠੀਕ ਠਾਕ ਆ, ਵੀ ਘਰੇ ਮਾਂ ਮੇਰੀ ਕੈਂਸਰ ਦੀ ਮਰੀਜ਼ ਸੀ, ਤਾਂ ਕਰਕੇ ਵੀ ਘਰੇ ਕਿਸੇ ਨੂੰ ਕੁਝ ਪਤਾ ਨਾ ਲੱਗ ਜੇ ਮੇਰੀ ਜੋ ਮੇਰੇ ਹਾਲਾਤ ਚੱਲ ਰਹੇ ਨੇ ਇੱਥੇ।
ਹੂੰ। ਹੂੰ।
ਇਸ ਕਰਕੇ ਉਹਨੇ ਘਰੇ ਕਿਸੇ ਨੂੰ ਕੁਝ ਦੱਸਣ ਤੋਂ ਆਪਦਾ ਗੁਰੇਜ਼ ਕਰ ਲਿਆ ਵੀ ਮੈਂ ਨਾ ਦੱਸਾਂ, ਕਿਉਂ ਘਰੇ ਅਸੀਂ ਜ਼ਮੀਨ ਜਾਇਦਾਦ ਵੇਚ ਕੇ ਉਹਨੂੰ ਬਾਹਰ ਤੋਰਿਆ ਸੀਗਾ ਜੀ।
ਹੂੰ। ਹੂੰ।
ਤੇ ਹੁਣ ਵੀ ਅਸੀਂ ਮੰਨ ਲਓ ਲਿਮਟ ਕਰਾਈ ਤੇ ਉਹ ਕੁਛ ਬਾਣ ਗਹਿਣੇ ਰੱਖ ਕੇ ਤੇ ਉਹਨੂੰ ਹੁਣ ਵੀ ਵੀਜ਼ਾ ਵਧਾਉਣ ਵਾਸਤੇ ਸੱਤ ਲੱਖ ਰੁਪਈਆ ਅਸੀਂ ਕਰਕੇ ਤੇਜਿੰਦਰ ਨੂੰ ਜਦੋਂ ਭੇਜਿਆ ਇੱਧਰੋਂ, ਤੇ ਅਸੀਂ ਭੇਜ ਤਾਂ ਦਿੱਤਾ ਵੀਜ਼ਾ ਵਧਾਉਣ ਵਾਸਤੇ ਜੀ, ਤੇ ਉਹ ਪੈਸਾ ਜਿਹੜਾ ਉਹਦੇ ਘਰ ਵਾਲੀ ਨੇ ਆਪਦੇ ਕਬਜ਼ੇ 'ਚ ਕਰ ਲਿਆ ਜੀ।
ਹੂੰ। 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 ਹੂੰ।
ਇਸ ਤੋਂ ਬਾਅਦ ਉਹਦਾ ਵੀਜ਼ਾ ਵੀ ਨਹੀਂ ਵਧਣ ਦਿੱਤਾ, ਉੱਥੇ ਜਾ ਕੇ ਉਹਦਾ ਵੀਜ਼ਾ ਨਹੀਂ ਵਧਣ ਦਿੱਤਾ ਜੀ।
ਅਠਾਈ ਤੋਂ ਤੀਹ ਲੱਖ ਰੁਪਈਆ ਤੁਸੀਂ ਲਾਤਾ ਸੀਗਾ।
ਹਾਂਜੀ, ਅਠਾਈ ਤੋਂ ਤੀਹ ਲੱਖ ਰੁਪਈਆ ਲਾਤਾ ਸੀਗਾ ਜੀ, ਜ਼ਮੀਨ ਵੇਚਤੀ ਸੀਗੀ ਜੀ।
ਹੂੰ।
ਇਹ ਤੋਂ ਬਾਅਦ ਵੀ ਮੰਨ ਲਓ ਅਸੀਂ ਜ਼ਮੀਨ ਆਪਦੀ ਗਹਿਣੇ ਕਰਕੇ ਤੇ ਬਹਿ ਕਰਕੇ ਮੰਨ ਲਓ ਉਹ ਤੋਂ ਬਾਹਰ ਤੋਰਤਾ ਸੀਗਾ ਜੀ।
ਹੂੰ। ਜਦੋਂ ਤੇਜਿੰਦਰ ਇੱਥੇ ਸੀ, ਉਹਦੇ ਘਰ ਵਾਲੀ ਇੱਥੇ ਸੀਗੀ, ਉਦੋਂ ਵੀ ਕੋਈ ਲੜਾਈ ਝਗੜਾ ਹੁੰਦਾ ਰਹਿੰਦਾ ਸੀ ਬਾਹਰ ਨੂੰ ਲੈ ਕੇ ਜਾਂ ਕੋਈ ਹੋਰ ਗੱਲ ਨੂੰ ਲੈ ਕੇ, ਕਿ ਜਾਂ ਬਾਹਰ ਜਾ ਕੇ ਸਾਰਾ ਸਿਸਟਮ ਆ ਜਿਹੜਾ ਮਾਹੌਲ ਚੇਂਜ ਹੋ ਗਿਆ?
ਨਹੀਂ ਜੀ, ਉਹ ਇੱਥੇ ਆਪਦੀ ਜਿੱਦ ਦੇ ਉੱਤੇ ਅੜੀ ਹੋਈ ਸੀਗੀ ਵੀ ਮੈਂ ਬਾਹਰ ਹੀ ਜਾਣਾ, ਬਾਹਰ ਹੀ ਜਾਣਾ।
ਹੂੰ। ਹੂੰ।
ਉਹਦੀ ਕੈਨੇਡਾ ਦਾ ਜਦੋਂ ਅਪਲਾਈ ਕੀਤਾ, ਪੰਜ ਵਾਰ ਰਿਫਿਊਜ਼ ਲਾਈ ਜੀ, ਤੇ ਉਧਰ ਸਾਡੇ ਕੁਝ ਪੈਸੇ ਵੀ ਡੁੱਬ ਗਏ ਸੀਗੇ ਜੀ।
ਹੂੰ। ਹੂੰ।
ਉਧਰ ਅਠਾਰਾਂ ਲੱਖ ਰੁਪਈਆ ਅਸੀਂ ਭਰਿਆ, ਉਹਦੇ ਵਿੱਚੋਂ ਦਸ ਲੱਖ ਰੁਪਈਆ ਡੁੱਬ ਗਿਆ ਤੇ ਅੱਠ ਲੱਖ ਰੁਪਈਆ ਸਾਡਾ ਜਦੋਂ ਵਾਪਸ ਆਇਆ, ਅਸੀਂ ਫੇਰ ਵੀ ਉਹਨੇ ਤੇਜਿੰਦਰ ਨੇ ਪ- ਅਮ ਬਾਹਰ ਜਾਣ ਦਾ ਪਲਾਨ ਕੈਂਸਲ ਕਰਤਾ ਸੀਗਾ ਜੀ, ਵੀ ਅਸੀਂ ਬਾਹਰ ਨਹੀਂ ਜਾਣਾ ਜੀ।
ਹੂੰ। ਹੂੰ।
ਪਰ ਉਹ ਆਪਦੀ ਜਿੱਦ ਤੇ ਅੜੀ ਰਹੀ ਵੀ ਮੈਂ ਬਾਹਰ ਜਾਣਾ, ਬਾਹਰ ਜਾਣਾ।
ਹੂੰ।
ਉਹ ਸਾਰਾ ਇੱਕ ਜਾਲ ਰਚ ਰਹੀ ਸੀ ਤੇ ਸਾਨੂੰ ਇਹਦੇ ਬਾਰੇ ਕੁਝ ਪਤਾ ਨਹੀਂ ਸੀਗਾ ਵੀ ਉਹ ਐਡਾ ਵੱਡਾ ਧੋਖਾ ਕਰਕੇ ਜਾਊ ਸਾਡੇ ਨਾਲ, ਸਾਡੇ ਪਰਿਵਾਰ ਦੇ ਨਾਲ, ਵੀ ਆ ਸਾਨੂੰ ਅੱਜ ਆਹ ਹਾਲਾਤ ਦੇਖਣੇ ਪੈਣਗੇ ਜੀ।
ਹੂੰ। ਵੀਰੇ, ਜਦੋਂ ਉੱਥੇ ਇਹ ਗੱਲ ਹੋ ਗਈ, ਤੂੰ ਉਸ ਦੇ ਤੇਜਿੰਦਰ ਦੇ ਘਰ ਵਾਲੀ ਨਾਲ ਪਰਿਵਾਰ ਦੀ ਕਿਸੇ ਦੀ, ਮਾਤਾ ਦੀ, ਤੁਹਾਡੀ ਹੋਰ ਕਿਸੇ ਰਿਸ਼ਤੇਦਾਰ ਦੀ ਕੋਈ ਗੱਲ ਹੋਈ? ਉਹਨੂੰ ਸਮਝਾਉਣ ਦੀ ਕੋਈ ਗੱਲ ਕੀਤੀ ਵੀ ਇੰਨਾ ਪੈਸਾ ਲਾਇਆ, ਇੱਥੇ ਹੀ ਬੜੀ ਤੰਗੀ ਤੁਰਸ਼ੀ ਦੇ ਨਾਲ ਅਸੀਂ ਜਿਹੜੇ ਜ਼ਿੰਦਗੀ ਬਤੀਤ ਕਰ ਰਹੇ ਹਾਂ, ਕੋਈ ਹੋਈ ਗੱਲਬਾਤ ਉਹਦੇ ਨਾਲ?
ਗੱਲਬਾਤ ਤੇਜਿੰਦਰ ਨੇ ਕਰੀ ਸੀ ਜੀ, ਆਪਦੇ ਸਹੁਰਾ ਪਰਿਵਾਰ ਨਾਲ ਗੱਲਬਾਤ ਕਰੀ ਸੀਗੀ ਵੀ ਐਂ ਕਰਕੇ ਮੈਂ ਆਹ ਦੌਰ ਵਿੱਚੋਂ ਲੰਘ ਰਿਹਾ, ਵੀ ਆਪਦੇ ਘਰੇ ਮੈਂ ਨਹੀਂ ਦੱਸ ਸਕਦਾ ਜੀ, ਵੀ ਗੁ- ਤੁਹਾਡੀ ਗੁੜੀਆ ਨੂੰ ਸਮਝਾ ਦਿਓ ਵੀ ਐਂ ਕਰਕੇ ਉਹ ਵਾਪਸ ਆ ਜਾਊ ਜੀ।
ਹੂੰ। ਹੂੰ। ਹੂੰ।
ਉਹ ਉਹਦੀਆਂ ਆਸਾਂ ਉਮੀਦਾਂ ਸਾਰੀਆਂ ਉਹਦੇ ਉੱਪਰ ਹੀ ਸੀਗੀਆਂ ਜੀ।
ਹੂੰ।
ਕਿਉਂ ਜਦੋਂ ਨੌ ਸਾਲ ਦਾ ਰਿਸ਼ਤਾ ਹੋ ਜਾਏ ਜੀ, ਨੌ ਸਾਲ ਦਾ ਰਿਸ਼ਤਾ ਬਹੁਤ ਵੱਡਾ ਹੁੰਦਾ ਜੀ।
ਹੂੰ। ਬਿਲਕੁਲ।
ਆਪਾਂ ਜੇ ਸਾਲ ਛੇ ਮਹੀਨੇ ਕਹਿ ਦਈਏ ਚਲੋ ਫੇਰ ਵੀ ਚੱਲਿਆ ਜਾ ਸਕਦਾ ਜੀ।
ਹੂੰ। ਬਿਲਕੁਲ।
ਨੌ ਸਾਲ ਦਾ ਰਿਸ਼ਤਾ ਉਹਨੇ ਜਦੋਂ ਸਮਝਿਆ ਵੀ ਐਂ ਕਿ ਮੈਨੂੰ ਕੁਛ ਨਹੀਂ ਸਮਝ ਰਹੀ ਜੀ, ਤੇ ਉਹਦੇ ਮਾਂ ਬਾਪ ਨਾਲ ਗੱਲ ਕੀਤੀ ਤੇ ਉਹ ਮਾਂ ਬਾਪ ਉਲਟੇ ਉਹਦੇ ਨਾਲ ਰਲ ਕੇ ਸਾਰੀ ਸਾਜ਼ਿਸ਼ ਘੜ ਕੇ ਤੇ ਉਹਨੂੰ ਜੇਕਰ ਉੱਧਰੋਂ ਡਿਪੋਰਟ ਕਰਾਉਣ ਤੇ ਲੱਗ ਗਏ ਜੀ।
ਹੂੰ।
ਤੇ ਉਹਦਾ ਵੀ ਹਾਂਜੀ ਹਾਂਜੀ।
ਤੇਜਿੰਦਰ ਨੂੰ ਜੀ? ਹੂੰ।
ਤੇਜਿੰਦਰ ਨੇ ਬਹੁਤ ਉੱਧਰੋਂ ਉਸ ਜਾਲ ਚੋਂ ਨਿਕਲਣ ਦੀ ਕੋਸ਼ਿਸ਼ ਕੀਤੀ ਜੀ। ਸਾਨੂੰ ਘਰੇ ਦੱਸਤਾ ਜਦੋਂ ਗੱਲ ਦਾ ਮਾੜਾ ਮਾੜਾ ਪਤਾ ਲੱਗਿਆ ਵੀ ਮੇਰੇ ਨਾਲ ਗੱਲ ਨਹੀਂ ਕਰਦੀ। ਸਾਨੂੰ ਐਂ ਹੋਊਗਾ ਚਲੋ ਮਾੜਾ ਮੋਟਾ ਐਂ ਤਾਂ ਹੋ ਹੀ ਜਾਂਦਾ ਵੀ ਕੰਮ ਧੰਦੇ ਉੱਧਰ ਕਈ ਵਾਰ ਐਂ ਹੋ ਜਾਂਦਾ।
ਹੂੰ।
ਮੁੜ ਕੇ ਉਹਨੂੰ ਟੌਰਚਰ ਕਰਦੀ ਰਹੀ ਜੀ, ਉਹ ਤੋਂ ਰੁਪਈਏ ਲੈਂਦੀ ਰਹੀ ਤੇ ਉਹਨੂੰ ਬਲੈਕ ਮੇਲ ਕਰਦੀ ਰਹੀ ਜੀ ਉੱਥੇ।
ਹੂੰ। ਵੇਖੋ, ਅਸਲ ਦੇ ਵਿੱਚ ਜਿੰਨੇ ਵੀ ਮਸਲੇ ਖੁੱਲ੍ਹ ਕੇ ਸਾਹਮਣੇ ਆਉਂਦੇ ਆ, ਚਾਹੇ ਮੁੰਡਾ ਧੋਖਾ ਦੇਵੇ ਬਾਹਰ ਜਾ ਕੇ, ਚਾਹੇ ਕੁੜੀ ਦੇਵੇ, ਉਹਦਾ ਮਾਂ ਪਿਓ ਜ਼ਰੂਰ ਪਿੱਛੇ ਹੁੰਦਾ। ਬੇਸ਼ੱਕ ਇੱਥੇ ਮੀਡੀਆ ਦੇ ਸਾਹਮਣੇ ਉਹ ਇਹ ਗੱਲਾਂ ਕਹਿ ਦੇਣ ਵੀ ਨਹੀਂ ਅਸੀਂ ਬੱਚਿਆਂ ਦਾ ਕੀ ਕਰਗੇ, ਉੱਥੇ ਜਾ ਕੇ ਬੱਚੇ ਬਦਲ ਗਏ। ਬੱਚੇ ਕਦੇ ਵੀ ਨਹੀਂ ਬਦਲਦੇ ਜਿੰਨਾ ਚਿਰ ਮਾਂ ਪਿਓ ਦੀ ਸ਼ਹਿ ਨਾ ਹੋਵੇ। ਬਹੁਤ ਗਲਤ ਜਿਹੜਾ ਕੀਤਾ ਤੇਜਿੰਦਰ ਦੇ ਸਹੁਰੇ ਪਰਿਵਾਰ ਨੇ ਵੀ ਕੀਤਾ, ਕਿਉਂਕਿ ਸੋਚਣਾ ਚਾਹੀਦਾ ਸੀ ਕਿ ਕਿਹੋ ਜਿਹਾ ਜਵਾਈ ਹੈ ਜਿਹੜਾ ਉਹਨਾਂ ਨੂੰ ਮਿਲਿਆ, ਜਿਹੜਾ ਵਾਰ-ਵਾਰ ਉਹਨਾਂ ਦੀ ਧੀ ਦੀ ਇੰਨੀ ਕੁ ਰਿਸਪੈਕਟ ਇੱਜ਼ਤ ਕਰਦਾ, ਜਿਹੜਾ ਵਾਰ-ਵਾਰ ਉਹਨੂੰ ਪੜ੍ਹਾਈ ਕਰਾ ਰਿਹਾ। ਪੜ੍ਹਾਈ ਤੋਂ ਬਾਅਦ ਜਦੋਂ ਰਿਫਿਊਜ਼ਲ ਆਉਂਦੀ ਆ, ਵਾਰ-ਵਾਰ ਜਿਹੜਾ ਕੈਂਸਲ ਹੋ ਜਾਂਦਾ ਬਾਹਰ ਦਾ ਜਾਣ ਦਾ ਪ੍ਰੋਸੈਸ ਆ ਜਿਹੜਾ, ਉਹ ਫੇਰ ਵੀ ਕੋਸ਼ਿਸ਼ ਕਰਦਾ ਵਾਰੀ-ਵਾਰੀ ਕਿ ਨਹੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਜਿਹੜੀ ਹੈਗੀ ਆ ਉਹ ਬਾਹਰ ਚਲੀ ਜਾਵੇ। ਠੀਕ ਆ। ਜਿਹੜਾ ਨਾਲ ਹੋਰ ਮੁੰਡਾ ਜਿਹੜਾ ਤੀਜਾ ਬੰਦਾ ਉਹਨਾਂ ਦੀ ਲਾਈਫ ਦੇ ਵਿੱਚ ਹੈ, ਕਿੱਥੋਂ ਦਾ ਬੰਦਾ ਵੀਰੇ ਉਹ?
ਉਹ ਫਰੀਦਕੋਟ ਕਨੀ ਬਸਨੰਦੀ ਦਾ ਜੀ, ਬਸ ਬਸਨੰਦੀ ਪਿੰਡ ਦਾ ਜੀ।
ਉੱਥੇ ਕਿਸੇ ਦੇ ਨਾਲ ਹੋਇਆ ਕੋਈ ਤੁਹਾਡਾ ਰਾਬਤਾ ਕਾਇਮ?
ਉੱਥੇ ਸਾਡਾ ਰਾਬਤਾ ਤਾਂ ਹੋਇਆ ਸੀਗਾ ਜੀ। ਮੁੰਡੇ ਨੇ ਸਾਨੂੰ ਜਦੋਂ ਅਸਲ ਸੱਚਾਈ ਹੁਣ ਦੱਸੀ ਨਾ ਜੀ, ਐਂ ਕਰਕੇ ਕਹਿੰਦੇ ਇਹਨੂੰ ਬਹੁਤ ਟੌਰਚਰ ਕਰਦੀ ਰਹੀ ਜੀ, ਕਹਿੰਦੇ ਇੱਕ ਕਮਰੇ ਦੇ ਵਿੱਚ ਇਹਨੂੰ ਥੱਲੇ ਪਾ ਦਿੰਦਾ ਤੇ ਆਪ ਉੱਪਰ ਪੈ ਜਾਂਦੀ, ਤੇ ਐਂ ਕਰਕੇ ਤੇਜਿੰਦਰ ਨੇ ਉੱਥੇ ਬਹੁਤ ਕੁਛ ਉੱਥੇ ਬਰਦਾਸ਼ਤ ਕੀਤਾ ਜੀ।
ਹੂੰ। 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 ਹੂੰ।
ਪਰ ਇਹ ਸਾਥੋਂ ਕੋਈ ਵੀ ਗੱਲ ਹੁਣ ਸਾਥੋਂ ਨਹੀਂ ਝੱਲੀ ਜਾਂਦੀ। ਅਸੀਂ ਤਾਂ ਹੁਣ ਇਹੀ ਆਸ ਕਰਦੇ ਹਾਂ ਵੀ ਸਾਡੇ ਬ੍ਰਦਰ ਦੀ ਅਕਸਰ ਉਹਦੀ ਡੈੱਡ ਬੋਡੀ ਲਿਆਉਣ ਵਾਸਤੇ ਵੀ ਅਸੀਂ ਕਿਹਾ ਸੀ ਵੀ ਵਾਪਸ ਆ ਜੇ ਜੀ, ਤੇ ਉਹਦੇ ਵਾਸਤੇ ਵੀ ਉਹ ਰਾਜੀ ਨਹੀਂ ਹੋਇਆ, ਨਾ ਉਹਦਾ ਪਰਿਵਾਰ ਰਾਜੀ ਹੋਇਆ ਜੀ।
ਹੂੰ।
ਅਸੀਂ ਗੱਲਬਾਤ ਕਰਕੇ ਦੇਖੀ, ਜਿਉਂਦੇ ਜੀ ਤਾਂ ਉਹਦੇ ਨਾਲ ਜੋ ਕੁਝ ਹੋਣਾ ਸੀ ਉਹ ਸਾਰੀਆਂ ਘਟਨਾ ਹੋ ਗਈਆਂ, ਪਰ ਹੁਣ ਵੀ ਉਸ ਦੇ ਅਸੀਂ ਉਸ ਦੇ ਮੂੰਹ ਵੱਲ ਦੇਖੀ ਗਏ, ਦੇਖਦੇ ਰਹੇ ਵੀ ਐਂ ਕਰਕੇ ਸਾਡੀ ਡੈੱਡ ਬੋਡੀ ਸਾਡੇ ਕੋਲੇ ਆ ਜੇ, ਤੇ ਉਸ 'ਤੇ ਵੀ ਉਹਨਾਂ ਨੇ ਕੋਈ ਮੰਨ ਲਓ ਕੋਈ ਗੌਰ ਨਹੀਂ ਕੀਤੀ ਜੀ।
ਹੂੰ। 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 ਕੀ ਕਹਿੰਦਾ ਸਹੁਰਾ ਪਰਿਵਾਰ? ਕੋਈ ਗੱਲ ਹੋਈ? ਕੁਝ ਵੀ ਨਹੀਂ ਬੋਲ ਰਹੇ ਜਾਂ ਕੀ ਕਹਿ ਰਹੇ ਆ ਤੁਹਾਨੂੰ?
ਸਹੁਰਾ ਪਰਿਵਾਰ ਨਾਲ ਗੱਲਬਾਤ ਹੋਈ ਸੀਗੀ ਜੀ, ਇੱਥੇ ਸੱਦੇ ਸੀਗੇ ਅਸੀਂ, ਤੇ ਉਹਨਾਂ ਨੇ ਕਿਸੇ ਵੀ ਗੱਲ ਤੋਂ ਕੋਈ ਚੁੱਪ ਕਰ ਗਏ ਜੀ, ਕੁਛ ਨਹੀਂ ਬੋਲੇ ਜੀ।
ਹੂੰ।
ਡੈਥ ਹੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਸੱਦਿਆ ਜੀ, ਤੇ ਉਹ ਸਾਡਾ ਫੋਨ ਉਹ ਅਮਨ ਨਹੀਂ ਚੱਕਦੀ ਸੀ ਉਹਦੇ ਘਰਾਂ ਵਾਲੀ ਜੀ, ਉਹਨਾਂ ਦਾ ਫੋਨ ਉਹਦੀ ਚੱਕ ਲਿਆ ਕਰੇ, ਉਹਨਾਂ ਨਾਲ ਗੱਲਬਾਤ ਕਰਿਆ ਕਰੇ।
ਹੂੰ। ਹੂੰ।
ਸਾਰੀ ਪਲੈਨਿੰਗ ਬਣਾ ਕੇ ਉਹ ਆਏ ਜੀ ਇੱਥੇ, ਆ ਕੇ ਚੁੱਪ ਕਰਕੇ ਬੈਠ ਕੇ ਦੇਖ ਕੇ ਸਾਰਾ ਮਾਹੌਲ ਵੀ ਕੀ ਹੋ ਰਿਹਾ ਕੀ ਨਾ ਜੀ, ਤੇ ਚਲੇ ਗਏ ਜੀ।
ਹੂੰ। ਕਿ ਸਹੁਰੇ ਕਿੱਥੇ ਵੀਰੇ ਉਹਦੇ ਤੇਜਿੰਦਰ ਦੇ?
ਸਹੁਰੇ ਜੀ ਹੀਰੋ ਕਲਾਂ ਜੀ, ਹੀਰੋ ਕਲਾਂ ਮਾਨਸਾ ਦੇ ਵਿੱਚ। ਜਦੋਂ ਉਹਦੇ ਫਾਦਰ ਨਾਲ ਗੱਲ ਕੀਤੀ ਜੀ ਵੀ ਐਂ ਕਰਕੇ ਵੀ ਇਹ- ਵੀ ਤੁਹਾਡੀ ਕੁੜੀ ਨੇ ਸਾਡੇ ਮੁੰਡੇ ਨਾਲ ਆਹ ਧੋਖਾ ਕੀਤਾ ਵੀ ਨੌ ਸਾਲ ਦਾ ਮੈਰਿਜ ਸੀਗੀ ਸ- ਤਾਂ ਕਰਕੇ ਜੀ, ਤੇ ਉਹ ਕਹਿੰਦਾ ਵੀ ਮੇਰੀ ਤਾਂ ਕਹਿੰਦਾ ਕੁੜੀ ਨਹੀਂ ਵਿਆਹੀ ਸੀ ਕਹਿੰਦਾ ਇੱਥੇ ਜੀ।
ਹੂੰ। ਇਹ ਗੱਲ ਕਹਿੰਦਾ?
ਹਾਂਜੀ, ਇਹ ਗੱਲ ਕਹਿਤੀ ਜੀ ਜਦੋਂ ਉਹਨੇ, ਤਾਂ ਕਰਕੇ ਸਾਡੀ ਪੰਚਾਇਤ ਨੇ ਸਾਰੇ ਨੇ ਜਦੋਂ ਉਹਨੂੰ ਕਿਹਾ ਤੇ ਫੇਰ ਜਾ ਕੇ ਫੇਰ ਵੀ ਨਹੀਂ ਕੋਈ ਗੱਲ ਮੰਨਣ ਤੇ ਤਿਆਰ ਸੀਗਾ ਵੀ ਐਂ ਕਰਕੇ ਸਾਡੀ ਕੁੜੀ ਨੇ ਇਹ ਗੱਲ ਕੀਤੀ ਜੀ।
ਹੂੰ।
ਉੱਥੋਂ ਦੀ ਪੰਚਾਇਤ ਨਾਲ ਤੁਹਾਡੀ ਕੋਈ ਗੱਲ ਹੋਈ ਹੈ ਗਿਆਨੀ ਜੀ, ਵੀ ਦੱਸਿਆ ਜਾਵੇ ਵੀ ਆਹ ਇਸ ਤਰੀਕੇ ਨਾਲ ਹਜੇ ਵੀ ਪਰਿਵਾਰ ਇਹ ਗੱਲ ਨੂੰ ਰਾਜੀ ਨਹੀਂ, ਐਕਸੈਪਟ ਨਹੀਂ ਕਰ ਰਿਹਾ, ਵੀ ਉਹਨਾਂ ਕਰਕੇ ਜਿੱਥੇ ਮੈਂ ਇਹ ਸ਼ਬਦ ਬੋਲਦੇ ਹਾਂ ਪੰਜਾਬੀ ਦੇ ਵਿੱਚ ਵੀ ਇਹ ਪਰਿਵਾਰ ਲੁੱਟਿਆ ਵੀ ਗਿਆ, ਪੱਟਿਆ ਵੀ ਗਿਆ, ਜ਼ਮੀਨ ਵੀ ਗਈ ਤੇ ਇੱਕ ਬੰਦਾ ਵੀ ਘਰੋਂ ਚਲਾ ਗਿਆ।
ਜ਼ਮੀਨ ਵੀ ਚਲੀ ਗਈ ਤੇ ਤੇਜਿੰਦਰ ਸਿੰਘ ਦੀ ਘਰ ਵਾਲੀ ਉਹ ਵੀ ਚਲੀ ਗਈ।
ਜੀ। ਹੂੰ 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 ਬਿਲਕੁਲ ਜੀ।
ਆਮ ਆਪਾਂ ਕਹਿ ਦਿੰਦੇ ਹਾਂ ਘਰਾਂ ਦੇ ਵਿੱਚ ਵੀ ਜਨਾਨੀ ਉੱਥੇ ਕਮਾਤੀ ਤੇ ਜਾਇਦਾਦ ਇੱਥੇ ਕਮਾਤੀ, ਉਹ ਤੇਜਿੰਦਰ ਸਿੰਘ ਨਾਲ ਹੋਈ ਆ।
ਫਿਰ ਉੱਥੇ
ਰਾਬਤਾ ਕਾਇਮ ਇਹ ਹੋਇਆ ਸੀਗਾ ਜੀ, ਇੱਕ ਦਿਨ ਪਹਿਲਾਂ ਪਰਿਵਾਰ ਨੇ ਸਾਨੂੰ ਪੰਚਾਇਤ ਨੂੰ ਦੱਸਿਆ ਸੀਗਾ ਤੇ ਇਹਨਾਂ ਨੇ ਤੇਜਿੰਦਰ ਸਿੰਘ ਨੇ ਆਪ ਹੀ ਇਹ ਘਟਨਾ ਤੋਂ ਪਹਿਲਾਂ ਆਪਦੇ ਸਹੁਰੇ ਪਰਿਵਾਰ ਨੂੰ ਦੱਸਿਆ ਵੀ ਐਂ ਕਰਕੇ ਸਾਡੇ ਸੰਦੋਹਾ ਪਿੰਡ ਦੀ ਪੰਚਾਇਤ ਤੁਹਾਨੂੰ ਮਿਲਣ ਵਾਸਤੇ ਆਊਗੀ।
ਹੂੰ ਹੂੰ
ਪਰ ਉਹਨਾਂ ਨੇ ਆਪਣੀ ਬੱਚੀ ਨੂੰ ਪਹਿਲਾਂ ਫੋਨ ਕਰਤਾ ਵੀ ਤੇਜਿੰਦਰ ਸਿੰਘ ਤਾਂ ਸੰਦੋਹੇ ਪੰਚਾਇਤਾਂ ਨੂੰ ਵੀ ਦੱਸਣ ਲੱਗ ਗਿਆ, ਰਿਸ਼ਤੇਦਾਰਾਂ ਨੂੰ ਵੀ ਦੱਸੂਗਾ।
ਜੀ ਜੀ।
ਤਾਂ ਉਧਰ ਬੈਠੀ ਉਸ ਨੇ ਤੇਜਿੰਦਰ ਸਿੰਘ ਨੂੰ ਫਿਰ ਉਹ ਸ਼ਬਦ ਕਹੇ ਜਿਹੜੇ ਉਹ ਨਾ ਸਹਾਰ ਸਕਿਆ ਵੀ ਤੁਹਾਨੂੰ ਮੈਂ ਇੱਥੇ ਮਰਵਾ ਦੂੰਗੀ, ਇੰਡੀਆ ਬੈਠੇ ਪਰਿਵਾਰ ਨਾਲ ਵੀ ਉਹ ਕੁਛ ਹੋਊ ਜਿਹੜਾ ਨਾ ਹੋਣਾ ਹੋਵੇ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਸਮਾਂ ਸਮਝਾਉਣ ਦੀ ਬਜਾਏ ਉਲਟਾ ਇਸ ਤਰ੍ਹਾਂ ਦੇ ਕਹਿਣ ਲੱਗੇ। ਜਾਣਾ ਸ਼ਨੀਵਾਰ ਨਹੀਂ ਸੀਗਾ ਜੀ, ਸ਼ੁੱਕਰਵਾਰ ਦੀ ਰਾਤ ਨੂੰ ਤਾਂ ਮੈਸੇਜ ਆ ਗਿਆ ਵੀ ਉਹਦੀ ਡੈਥ ਹੋ ਗਈ।
ਤੁਸੀਂ ਇੱਕ ਚੀਜ਼ ਸੋਚੋ, ਕਿਉਂਕਿ ਜਿਹੜਾ ਮਾਰਨ ਵਾਲਾ ਹੁੰਦਾ, ਜਿਹੜਾ ਸਕੀਮਾਂ ਦੇਣ ਵਾਲਾ, ਹੁਣ ਇੱਥੋਂ ਇਹ ਸਿੱਧੀ ਸਿੱਧੀ ਗੱਲ, ਇਹ ਸਪਸ਼ਟ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਇਸ ਪਰਿਵਾਰ ਦੇ ਦੱਸਣ ਦੇ ਮੁਤਾਬਕ ਕਿ ਜਦੋਂ ਇਹ ਪਰਿਵਾਰ ਤੇਜਿੰਦਰ ਦੇ ਸਹੁਰੇ ਜਾ ਕੇ ਉੱਥੋਂ ਦੀ ਪੰਚਾਇਤ ਨਾਲ ਰਾਬਤਾ ਕਾਇਮ ਕਰਨਾ ਚਾਹੁੰਦਾ ਵੀ ਕਹਾਣੀ ਬਹੁਤ ਜ਼ਿਆਦਾ ਉਲਝ ਗਈ ਆ, ਕਿਉਂਕਿ ਵੇਖੋ ਤੇਜਿੰਦਰ ਨੂੰ ਕਿਹੜੇ ਤਰੀਕੇ ਨਾਲ ਉੱਥੇ ਟਾਰਗੇਟ ਕੀਤਾ ਗਿਆ ਹੋਊ ਜਾਂ ਉਹਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੋਊ, ਰੋਟੀ ਖਾਣ ਦੇ ਲਈ ਮਿਲਦੀ ਵੀ ਹੋਊ ਜਾਂ ਨਹੀਂ ਮਿਲਦੀ ਹੋਊ, ਜਿਹੜਾ ਉਹਨੇ ਐਡਾ ਵੱਡਾ ਕਦਮ ਚੱਕਿਆ।
ਨਾ ਰੋਟੀ ਕਿਹੜੀ, ਛੇ ਦਿਨ ਤੋਂ ਰੋਟੀ ਵੀ ਨਹੀਂ ਮਿਲੀ ਜੀ।
ਜੀ।
ਛੇ ਦਿਨ ਤੋਂ ਪਹਿਲਾਂ ਤੁਸੀਂ ਐਂ ਦੇਖੋ, ਜੇ ਆਪਾਂ ਕਿਸੇ ਮੁਸਾਫਰ ਦੇ ਨਾਲ ਗੱਡੀ 'ਚ ਬੈਠ ਜਾਈਏ ਤਾਂ ਉਹਦੀ ਪੂਰੀ ਮਦਦ ਕਰਦੇ ਹਾਂ।
ਹੂੰ
ਕਈ ਵਾਰ ਸਾਡੇ ਕੀ ਜੇਬ ਕਤਰੇ ਪੈਸੇ ਕੱਢ ਕੇ ਲੈ ਜਾਂਦੇ ਆ, ਅਸੀਂ ਉਹਦੀ ਮਦਦ ਕਰਦੇ ਹਾਂ ਖਾਣ ਪੀਣ ਦੀ ਤੇ ਉਹਦੇ ਜਾਣ ਦੀ ਵੀ ਮੁਸਾਫਰ ਜਾ ਕੇ ਆਪਦੇ ਸਹੀ ਟਿਕਾਣੇ ਪਹੁੰਚੇ।
ਹੂੰ ਹੂੰ ਜੀ।
ਤਾਂ ਉਸ ਐਡੀ ਅਸੀਂ ਕਹਿ ਸਕਦੇ ਸੀ ਵੀ ਇੱਥੋਂ ਅਸੀਂ ਸਾਰੇ ਕਹਿੰਦੇ ਵੀ ਜੇ ਨੂੰਹ ਹੋਵੇ ਤਾਂ ਇਸ ਪਰ ਇਹਦੇ ਨਾਲ ਦੀ ਹੋਵੇ, ਅਮਨ ਦੇ ਨਾਲ ਦੀ।
ਜੀ।
ਪਰ ਸਾਨੂੰ ਕੀ ਪਤਾ ਵੀ ਐਡੀ ਵੱਡੀ ਸਾਤੋਂ ਹਾਂ ਕਹਾ ਕੇ ਤੇ ਸਾਡੇ ਇਸ ਬੱਚੇ ਦੇ ਨਾਲ ਐਡਾ ਮਾੜਾ ਘਟਨਾਕ੍ਰਮ ਕਰੂਗੀ। ਛੇ ਦਿਨਾਂ ਤੋਂ ਉਹ ਕਹਿ ਰਿਹਾ ਸੀ ਵੀ ਮੈਂ ਕੁਛ ਖਾਧਾ ਪੀਤਾ ਨਹੀਂ ਗਾ।
ਉੱਥੋਂ ਦਾ ਹੁਣ ਤੁਹਾਨੂੰ ਕੋਈ ਇੰਗਲੈਂਡ ਦਾ ਐਡਰੈਸ, ਸ਼ਹਿਰ ਪਤਾ ਲੱਗਿਆ ਜਿੱਥੇ ਉਹ ਰਹਿੰਦੀ ਹੈ ਜੀ ਕੋਈ?
ਉਹ ਤਾਂ ਦੇਖੋ ਜੀ, ਜ਼ਿਆਦਾਤਰ ਤਾਂ ਹੁਣ ਇਹ ਪਰਿਵਾਰ ਨੂੰ ਪਤਾ ਹੈਗਾ ਵੀ ਪਤਾ ਲੱਗਿਆ, ਪਰ ਉਹ ਕਹਿਣ ਦੇ ਮੁਤਾਬਕ ਉਹ ਕਹਿੰਦਾ ਰਿਹਾ ਵੀ ਮੇਥੋਂ ਇਹ ਡੇਢ ਕਿਲੋ ਡੇਢ ਸੌ ਕਿਲੋਮੀਟਰ ਅੱਗੇ ਰਹਿੰਦੀ ਹੈ ਤੇ ਜਿੱਥੇ ਉਹ ਬੁਲਾਉਂਦੀ ਵੀ ਨਹੀਂ ਸੀ ਉਹਨੂੰ।
ਜੀ ਜੀ। ਐਡਰੈਸ ਦਾ ਉੱਥੋਂ ਦਾ ਬਾਈ ਪਤਾ ਤੁਹਾਨੂੰ ਕੋਈ ਉਹਦਾ ਜਿੱਥੇ ਰਹਿੰਦੀ ਹੋਵੇ ਕੋਈ ਉਹ?
ਹਾਂਜੀ, ਐਡਰੈਸ ਦਾ ਤਾਂ ਪਤਾ ਜੀ, ਪਰ ਉਹ ਉਹਦੇ ਨਾਲ ਨਹੀਂ ਰਹਿ ਰਿਹਾ ਸੀ। ਅਸੀਂ ਉਹਨੂੰ ਕਹਿ ਤਾ ਵੀ ਜਦੋਂ ਇੰਨਾ ਪਰੇਸ਼ਾਨ ਆ ਵੀ ਆਪਦਾ ਤੂੰ ਦੂਰ ਕਿਤੇ ਹੋਰ ਰਹਿਣ ਲੱਗ ਜਾ ਜੀ।
ਹੂੰ ਕਿੰਨੇ ਕੁ ਟਾਈਮ ਤੋਂ ਤੇਜਿੰਦਰ ਪਾਸੇ ਹੋ ਗਿਆ ਸੀ ਉਹਦੇ ਤੋਂ?
ਉਹ ਤੋਂ ਮੰਨ ਲਓ ਅਮ, ਇੱਕ ਮਹੀਨੇ ਬਾਅਦ ਹੀ ਮੰਨ ਲਓ ਸਾਈਡ 'ਤੇ ਹੋ ਗਿਆ ਸੀਗਾ ਜੀ, ਪਾ- ਪਾਸੇ ਹੋ ਗਿਆ ਸੀਗਾ ਜੀ। ਪਰ ਫਿਰ ਵੀ ਉਹਨੂੰ ਫੋਨ ਲਾ ਕੇ ਕਿਤੇ ਕਿਸੇ ਨੰਬਰ ਤੋਂ ਉਹਨੂੰ ਟੌਰਚਰ ਕਰਦੀ ਰਹੀ ਵੀ ਮੈਨੂੰ ਪੈਸੇ ਦੇ, ਕਿਉਂ ਘਰੇ ਮਾਤਾ ਮੇਰੀ ਬਿਮਾਰ ਸੀ, ਵੀ ਮ- ਮਾਤਾ ਕਹਿੰਦੀ ਵੀ ਮੇਰੀ ਗੱਲ ਕਰਵਾ ਦੇ ਨੂੰਹ ਦੇ ਨਾਲ।
ਜੀ। ਹੂੰ ਹੂੰ ਹੂੰ
ਤਾਂ ਉਹ ਤੋਂ ਤੇਜਿੰਦਰ ਨੂੰ ਬਲੈਕਮੇਲ ਕਰਕੇ ਉਹ ਤੋਂ ਰੁਪਈਏ ਲੈ ਕੇ ਫਿਰ ਮਾਤਾ ਨਾਲ ਘਰੇ ਗੱਲ ਕਰਦੀ ਤੇ ਨਹੀਂ ਨਾ ਕਰਦੀ।
ਅੱਛਾ, ਜਿਹੜਾ ਸੱਤ ਲੱਖ ਰੁਪਈਆ ਤੁਸੀਂ ਬਾਈ ਤੇਜਿੰਦਰ ਦੇ ਵੀਜ਼ਾ ਵਧਾਉਣ ਵਾਸਤੇ ਪਾਇਆ ਸੀ ਵੀ ਚਲੋ ਆਹ ਗੱਲ ਹੋ ਗਈ, ਉਹ ਤਾਂ ਪਾਸੇ ਹੋ ਗਈ, ਮੈਂ ਕਰਜ਼ਾ ਵੀ ਉਤਾਰਨਾ, ਜ਼ਮੀਨ ਵੀ ਜਿਹੜੀ ਵੇਚਤੀ, ਉਹ ਪੈਸੇ ਵੀ ਇਕੱਠੇ ਕਰਨੇ ਆ, ਉਹ ਸੱਤ ਲੱਖ ਦਾ ਵੀਜ਼ਾ ਨਹੀਂ ਮਿਲਿਆ ਤੇਜਿੰਦਰ ਨੂੰ?
ਨਹੀਂ, ਤੇਜਿੰਦਰ ਨੇ ਜਦੋਂ ਰੁਪਈਏ ਭਰਤੇ ਨਾ ਜੀ, ਉਹ ਕਹਿੰਦੇ ਵੀ ਪਹਿਲਾਂ ਮੇਰਾ ਵੀਜ਼ਾ ਵਧੂਗਾ, ਇਸ ਤੋਂ ਬਾਅਦ ਮੈਂ ਤੇਰਾ ਵੀਜ਼ਾ ਵਧਾਊਂ ਜੀ।
ਹੂੰ।
ਪਹਿਲਾਂ ਤੇਜਿੰਦਰ ਨੇ ਉਹਦੇ ਬਾਰੇ ਜਦੋਂ ਸੋਚਿਆ, ਅਸੀਂ ਆਖਿਆ ਵੀ ਤੂੰ ਨਾ ਦੇ ਉਹਨੂੰ ਰੁਪਈਏ, ਤੂੰ ਛੇਕੜਾ ਆਪਦਾ ਘਰ ਵਾਪਸ ਆ ਜਾ।
ਹੂੰ।
ਵਾਪਸ ਤਾਂ ਉਹ ਤਾਂ ਆਉਂਦਾ, ਉਹਦਾ ਪਾਸਪੋਰਟ ਵੀ ਉਹਦੇ ਕਬਜ਼ੇ 'ਚ ਸੀਗਾ ਜੀ, ਉਹਦੇ ਘਰਾਂ ਵਾਲੇ ਦੇ ਕਬਜ਼ੇ 'ਚ ਸੀ ਸਾਰਾ ਜੋ ਕੁਛ ਵੀ ਉਹਦੇ ਡਾਕੂਮੈਂਟ ਸੀ।
ਓਕੇ। ਹੂੰ।
ਉਹ ਉੱਥੇ ਕੁਛ ਨਹੀਂ ਕਰ ਸਕਦਾ ਸੀ, ਨਾ ਕਿਤੇ ਕੰਮ 'ਤੇ ਲੱਗ ਸਕਦਾ ਸੀ, ਨਾ ਕਿਤੇ ਜਾ ਸਕਦਾ ਸੀਗਾ ਜੀ।
ਹੂੰ।
ਜਿਹੜੀ ਉਹਦੀ ਮਰਜ਼ੀ, ਜਿਵੇਂ ਉਹ ਕਹਿੰਦੀ ਉਹਨੂੰ ਉਵੇਂ ਕਰਨ 'ਤੇ ਉਹਨੂੰ ਮਜਬੂਰ ਕਰਤਾ ਜੀ ਉਹਨੂੰ।
ਹੂੰ।
ਉਹ ਜਦੋਂ ਰੁਪਈਏ ਭਰੇ ਤੇ ਪਹਿਲਾਂ ਉਹਦਾ ਵੀਜ਼ਾ ਵੱਧ ਗਿਆ, ਇਸ ਤੋਂ ਬਾਅਦ ਅਸੀਂ ਕਿਹਾ ਚਲੋ ਉਹਦਾ ਵੱਧ ਗਿਆ, ਇਸ ਤੋਂ ਬਾਅਦ ਤੇਰਾ ਵੀਜ਼ਾ ਵੱਧ ਜੂ ਜੀ।
ਜੀ।
ਇਸ ਤੋਂ ਬਾਅਦ ਉਹ ਮੁੱਕਰ ਗਈ ਤੇ ਤੇਜਿੰਦਰ ਸਿੰਘ ਨੇ ਉੱਥੇ ਮੰਨ ਲਓ ਵਕੀਲ ਦੀਆਂ ਜੋ ਵੀ ਹੁੰਦੀ ਆ ਉਹਨਾਂ ਦੀ ਅਪਾਇੰਟਮੈਂਟ ਲੈ ਕੇ ਵੀ ਇੰਨੀ ਤਰੀਕ ਨੂੰ ਵੀ ਆ ਜੂਗੀ।
ਹੂੰ।
ਪਰਿਵਾਰ ਨੂੰ ਵੀ ਅਸੀਂ ਫੋਨ ਕੀਤਾ ਵੀ ਜਾ ਕੇ ਵੀਜ਼ਾ ਵੱਧ ਜੇ, ਉਹਨੂੰ ਕਿਹਾ ਵੀ ਇੰਨੀ ਤਰੀਕ ਨੂੰ ਵੀਜ਼ਾ ਵੱਧ ਜੂਗਾ, ਆਹ ਤਰੀਕ ਲੈ ਲਾ।
ਹੂੰ।
ਫਿਰ ਉਹ ਤਰੀਕ ਨੂੰ ਉਹ ਨਾ ਜਾਂਦੀ ਹੈ ਉੱਥੇ। ਐਂ ਕਰਦੀ ਕਰਦੀ ਮਹੀਨਾ ਡੇਢ ਮਹੀਨਾ ਲੰਘਿਆ ਜੀ।
ਹੂੰ।
ਇਸ ਤੋਂ ਬਾਅਦ ਉਹਦਾ ਤੇਜਿੰਦਰ ਦਾ ਵੀਜ਼ਾ ਉਹਨੇ ਨਹੀਂ ਵਧਣ ਦਿੱਤਾ ਜੀ।
ਵੇਖੋ, ਇਹ ਵੀ ਵੱਡੀ ਗੱਲ ਆ, ਪੈਸੇ ਵੀ ਉਹਨੇ ਲੈ ਲਏ, ਜਾਂ ਬੰਦਾ ਇੱਥੋਂ ਹੀ ਕਰ ਲੇ, ਠੀਕ ਆ। ਆਪਾਂ ਇਹੀ ਗੱਲ ਕਰ ਸਕਦੇ ਹਾਂ ਵੀ ਜਿੱਥੇ ਨਹੀਂ ਕੋਈ ਰਿਸ਼ਤਾ ਨਿਭਦਾ, ਬੇਸ਼ੱਕ ਅੱਡੋ ਅੱਡ ਹੋ ਜਾਓ, ਠੀਕ ਆ। ਕਿਸੇ ਬੰਦੇ ਦੀ ਜਾਨ ਲੈ ਲੈਣੀ ਜਾਂ ਉਹਨੂੰ ਧੋਖੇ 'ਚ ਰੱਖ ਕੇ ਗੁੰਮਰਾਹ ਕਰਕੇ ਪਿੱਛੇ ਪਰਿਵਾਰ ਨੂੰ ਵੀ ਉਹੋ ਜਿਹੀ ਸਥਿਤੀ 'ਚ ਪਾ ਦੇਣਾ ਜਿਹਦਾ ਕੋਈ ਹੱਲ ਨਹੀਂ ਹੋਣਾ। ਕੀ ਤੁਸੀਂ ਮੰਨਦੇ ਹੋ ਇਹ ਗੱਲ ਗਿਆਨੀ ਜੀ ਵੀ ਉਹਦੇ ਨਾਲੋਂ, ਕੁੜੀ ਨਾਲੋਂ, ਤੇਜਿੰਦਰ ਦੇ ਘਰਾਂ ਵਾਲੀ ਨਾਲੋਂ ਵੱਧ ਹੱਥ ਉਹਦੇ ਮਾਂ ਪਿਓ ਦਾ, ਸਹੁਰੇ ਪਰਿਵਾਰ ਦਾ ਜੀ?
ਇਹ ਤਾਂ ਬਿਲਕੁਲ ਹੀ ਹੈਗਾ ਜੀ।
ਜੀ।
ਜੇ ਬੱਚਿਆਂ ਨੂੰ ਸਮਝਾਉਣ ਦਾ ਆਪਾਂ ਕੋਸ਼ਿਸ਼ ਤੋਂ ਸਮਝਾਉਣੀ ਆ ਤੇ ਜੇ ਉਹਨਾਂ ਨੇ ਸਮਝਾਉਣਾ ਚਾਹੁੰਦੇ ਉਹ ਤਾਂ ਗੱਲ ਹੁੰਦੀ ਨਹੀਂ ਸੀ ਕਦੇ ਵੀ।
ਹੂੰ। ਜੀ। ਜੀ।
ਐਡੀ ਵੱਡੀ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਤਾਂ ਉਹਨਾਂ ਦੀ ਫਿਰ ਮਿਲੀ ਭੁਗਤੀ ਹੈ ਜੀ।
ਇੱਥੇ ਕੋਈ ਕਾਰਵਾਈ ਹੁਣ ਕੀਤੀ ਉਹਨਾਂ ਦੇ ਪਰਿਵਾਰ ਤੇ ਕੋਈ ਗੱਲਬਾਤ?
ਦੇਖੋ ਜੀ, ਗੱਲ ਜਿਹੜੀ ਹੈਗੀ ਪ੍ਰੋਸੈਸ ਉਹ ਚੱਲ ਰਿਹਾ ਹੈਗਾ।
ਜੀ।
ਜਿਵੇਂ ਕੋਈ ਐਸਐਸਪੀ ਨੂੰ ਮਿਲਣਾ, ਥਾਣੇ 'ਤੇ ਪਹੁੰਚ ਕੀਤੀ ਹੈ, ਜਿਵੇਂ ਹੋਇਆ ਜੀ ਦੇਖੋ ਅਸੀਂ ਕਰਾਂਗੇ,
ਹੂੰ। ਜੀ।
ਉਹ ਤੋਂ ਅਸੀਂ ਕੋਈ ਕੰਨੀ ਨਹੀਂ ਕਤਰਾਵਾਂਗੇ। ਪਰ ਮਾ ਜਿਹੜੀ ਗੱਲ ਆ ਵੈਸੇ ਮੇਨ ਗੱਲ ਤਾਂ ਅਸੀਂ ਇੱਥੋਂ ਦੀ ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਬੱਚੇ ਦੀ ਜਿਹੜੀ ਡੈੱਡ ਬੋਡੀ ਆ ਉਹ ਭਾਰਤ ਭੇਜੀ ਜਾਵੇ, ਅਸੀਂ ਜਿਹੜੀ ਉਹਦੀਆਂ ਆਖਰੀ ਰਸਮਾਂ ਨੇ ਉਹ ਕਰ ਸਕੀਏ।
ਜੀ। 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 ਹੂੰ। ਉਹਦੇ ਬਾਰੇ ਕੋਈ ਗੱਲਬਾਤ ਤੁਹਾਨੂੰ ਦੱਸੀ ਹੈ ਵੀਰੇ ਉਹਨਾਂ ਨੇ ਕੋਈ ਖਰਚਾ ਡੈੱਡ ਬੋਡੀ ਦਾ? ਆਪਾਂ ਅਪੀਲ ਵੀ ਕਰ ਦਈਏ, ਉੱਥੇ ਬਹੁਤ ਸਾਰੇ ਪੰਜਾਬੀ ਭਾਈਚਾਰਾ ਆਪਣੇ ਵੀਰ ਬੈਠੇ ਜਿਹੜੇ ਹਮੇਸ਼ਾ ਦੇ ਵਾਸਤੇ ਜਦੋਂ ਕੋਈ ਮੁਸੀਬਤ ਪੈਂਦੀ ਹੈ ਅੱਗੇ ਲੱਗ ਕੇ ਆਉਂਦੇ ਆ ਜੀ।
ਡੈੱਡ ਬੋਡੀ ਬਾਰੇ ਅਸੀਂ ਜੀ ਸੀਚੇਵਾਲ ਜੋ ਟਰੱਸਟ ਬਣਿਆ ਏਕਮਕਾਰ ਜੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਸੀਗੀ ਜੀ।
ਹੂੰ। ਹੂੰ। ਜੀ।
ਅਤੇ ਉੱਥੇ ਜੋ ਵੀ ਉਹਦੇ ਫਰੈਂਡ ਸਰਕਲ ਦੇ ਵਿੱਚ ਯੂਕੇ ਜਾਂ ਕੈਨੇਡਾ ਰਹਿ ਰਹੇ ਨੇ, ਅਸੀਂ ਉਹਨਾਂ ਨਾਲ ਵੀ ਰਾਬਤਾ ਕਾਇਮ ਕੀਤਾ ਜੀ।
ਹੂੰ।
ਸਾਰੇ ਫੋਨ ਕਾਲ ਆ ਰਹੀਆਂ ਨੇ ਵੀ ਤਾਂ ਜੋ ਤੇਜਿੰਦਰ ਦੀ ਜੋ ਡੈੱਡ ਬੋਡੀ ਆ, ਮੰਨ ਲਓ ਉਹਦੇ ਜੋ ਵੀ ਆ ਵੀ ਵਾਰਸਾਂ ਦੇ ਹਵਾਲੇ ਹੋ ਜੇ ਸਾਡੇ ਜੀ।
ਹੂੰ। ਉੱਥੋਂ ਦਾ ਜਿੱਥੇ ਡੈੱਡ ਬੋਡੀ ਹੁਣ ਉੱਥੇ ਪਈ ਆ ਪੁਲਿਸ ਕੋਲੇ ਜਾਂ ਜਿੱਥੇ ਉੱਥੋਂ ਦਾ ਐਡਰੈਸ ਹੈ ਤੁਹਾਡੇ ਕੋਲੇ?
ਉੱਥੋਂ ਐਡਰੈਸ ਤਾਂ ਹੈ ਜੀ, ਪਰ ਉਹ ਪੁਲਿਸ ਆਪਦੀ ਛਾਣਬੀਣ ਕਰ ਰਹੀ ਹੈ, ਕਾਰਵਾਈ ਕਰ ਰਹੀ ਆ।
ਜੀ।
ਅਸੀਂ ਤਾਂ ਕਹਿੰਦੇ ਆ ਵੀ ਕਹਿ ਰਹੇ ਜੀ।
ਕਹਿ ਰਹੇ ਆ ਜੀ, ਕੀ ਪਤਾ ਕਹਿ ਰਹੇ ਆ ਜੀ ਪ੍ਰਸ਼ਾਸਨ ਵੀ ਕਾਰਵਾਈ ਹੋ ਰਹੀ ਹੈ, ਕੀ ਪਤਾ ਹੁਣ ਹੋ ਰਹੀ ਹੈ ਜਾਂ ਨਾ ਹੋ ਰਹੀ ਹੈ।
ਜੀ।
ਹੋ ਸਕਦਾ ਕਿ ਲਵਾਰਸ ਲਾਸ਼ ਸਮਝ ਕੇ ਤੇ ਮੁਰਦੇ ਘਰ ਦੇ ਵਿੱਚ ਰੱਖਿਆ ਹੋਵੇ, ਉੱਥੋਂ ਦੇ ਬਾਰੇ ਆਪਾਂ ਨੂੰ ਪਤਾ ਨਹੀਂ ਜੀ।
ਹੂੰ। ਜੀ, ਬਿਲਕੁਲ।
ਇਹ ਤਾਂ ਹੁਣ ਇਹੀ ਹੈ ਵੀ ਬਸ ਬਹੁਤ ਮਾੜੀ ਹੋਈ ਜੀ।
ਬਿਲਕੁਲ ਬਹੁਤ ਜ਼ਿਆਦਾ ਮਾੜਾ ਹੋਇਆ, ਪਰ ਇੱਕ ਗੱਲ ਜ਼ਰੂਰ ਇੰਨੀ ਕੁ ਮੈਂ ਰਿਕਵੈਸਟ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਮੈਂ ਉਹ ਐਡਰੈਸ ਆ ਜਿਹੜਾ ਥੱਲੇ ਵੀਡੀਓ ਦੇ ਚੱਲ ਰਿਹਾ, ਇੱਥੇ ਇਸੇ ਥਾਣੇ ਦੇ ਵਿੱਚ ਇੱਥੇ ਪ੍ਰਸ਼ਾਸਨ ਦੇ ਕੋਲ ਜਿਹੜੀ ਤੇਜਿੰਦਰ ਸਿੰਘ ਦੀ ਡੈੱਡ ਬੋਡੀ ਆ ਉਹ ਪਈ ਆ। ਸਾਰੇ ਭੈਣ ਭਰਾ ਜਿੰਨੇ ਵੀ ਇੰਗਲੈਂਡ ਦੇ ਵਿੱਚ ਬੈਠੇ ਹੋ, ਤੁਸੀਂ ਸਾਡੇ ਨਾਲ ਵੀ ਜੁੜਿਓ ਹਨਾ, ਕੋਸ਼ਿਸ਼ ਕਰਿਓ ਜਿਹੜਾ ਹੈਗਾ ਗਾ ਵੀ ਉਹ ਵੀਰ ਦੀ ਜਿਹੜੀ ਡੈੱਡ ਬੋਡੀ ਹੈ ਇਸ ਪਰਿਵਾਰ ਕੋਲੇ ਪਹੁੰਚ ਸਕੇ ਤੇ ਉਹਦੇ ਘਰ ਵਾਲੀ ਦੇ ਖਿਲਾਫ ਜਾਂ ਜਿਹੜਾ ਉਹਦੇ ਨਾਲ ਮੁੰਡਾ ਰਹਿ ਰਿਹਾ ਉਹਦੇ ਖਿਲਾਫ ਕਾਰਵਾਈ ਹੋਵੇ। ਕੋਸ਼ਿਸ਼ ਕਰਾਂਗੇ ਜਿੰਨੇ ਕੁ ਵੀਰ ਬਾਹਰ ਬੈਠੇ ਹੋ ਜ਼ਰੂਰ ਰਾਬਤਾ ਕਰਿਓ, WhatsApp ਤੇ ਮੈਸੇਜ ਵੀ ਕਰਿਓ। ਇਹ ਪਰਿਵਾਰ ਦੇ ਨਾਲ ਆਪਾਂ ਵੀ ਖੜ੍ਹੇ ਹਾਂ, ਉੱਥੋਂ ਦਾ ਕੋਈ ਐਡਰੈਸ ਮਿਲਦਾ ਜਾਂ ਉਹਨਾਂ ਨੂੰ ਉਹਦੇ ਘਰ ਵਾਲੀ ਨੂੰ ਜਾਂ ਉਹ ਮੁੰਡੇ ਨੂੰ ਦੇਖਿਆ ਜਾਂਦਾ, ਉਹਦੀਆਂ ਤਸਵੀਰਾਂ ਵੀ ਵੀਡੀਓ 'ਚ ਤੁਸੀਂ ਦੇਖੀਆਂ ਜਿਹੜੀਆਂ, ਠੀਕ ਆ। ਤੇ ਕੋਸ਼ਿਸ਼ ਕਰਿਓ ਜੇ ਇਹ ਫੜੇ ਜਾਣ ਤਾਂ ਜਿਹੜੀ ਸਜ਼ਾ ਸਖਤ ਤੋਂ ਸਖਤ ਮਿਲ ਸਕੇ, ਕਿਉਂਕਿ ਜਿੰਨਾ ਕੁਛ ਕੀਤਾ ਤੇਜਿੰਦਰ ਨੇ ਉਹ ਬਹੁਤ ਸੀ। ਹੁਣ ਇਹ ਦੇਖੋ ਜਿਹੜਾ ਬੰਦਾ ਸਟਰਗਲ 'ਚੋਂ ਗਿਆ, ਇੱਥੇ ਇੰਨੇ ਕੰਮ ਸਮਾਜ ਭਲਾਈ ਲਈ ਕਰਦਾ ਰਿਹਾ, ਉਹ ਬੰਦਾ ਸੌਖੇ ਤਰੀਕੇ ਨਾਲ ਖੁਦਕੁਸ਼ੀ ਨਹੀਂ ਕਰ ਸਕਦਾ। ਕਿੰਨਾ ਕੁ ਉਹਨੂੰ ਟਾਰਗੇਟ ਕੀਤਾ ਗਿਆ, ਕਿੰਨਾ ਕੁ ਟੌਰਚਰ ਕੀਤਾ ਗਿਆ, ਕੀ ਕੁਛ ਉਹਦੇ ਨਾਲ ਹੋਇਆ। ਇੱਥੇ ਤਾਂ ਸਿਰਫ ਆਪਾਂ ਇਹ ਇੱਕ ਮੂਵਮੈਂਟ ਆਪਣੀ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ ਵੀ ਜਿੰਨੀਆਂ ਕੁ ਆਪਾਂ ਨੂੰ ਪਤਾ ਲੱਗਿਆ ਵੀ ਇਸ ਤਰੀਕੇ ਨਾਲ ਹੋਇਆ ਉਹ ਪਰਿਵਾਰ ਨੂੰ ਪਤਾ ਲੱਗਿਆ ਉਹ, ਪਰ ਜੋ ਉਹਦੇ ਤੇ ਬੀਤੀ ਉਹ ਤੇਜਿੰਦਰ ਜਾਣਦਾ ਜਾਂ ਉਹ ਪਰਮਾਤਮਾ ਜਾਣਦਾ। ਜ਼ਰੂਰ ਸਾਰੇ ਭੈਣ ਭਰਾ ਜਿਹੜੇ ਵੀਡੀਓ ਸ਼ੇਅਰ ਕਰਿਓ। ਤੇਜਿੰਦਰ ਦੇ ਬਾਪੂ ਜੀ ਆਪਣੇ ਨਾਲ ਬੈਠੇ ਨੇ, ਕਿਉਂਕਿ ਇਹ ਹੁੰਦਾ ਵੀ ਜਿੰਨਾ ਚਿਰ ਮਾਪੇ ਬੈਠੇ ਆ ਉਨਾ ਚਿਰ ਬੱਚੇ ਜਿੱਡੇ ਮਰਜ਼ੀ ਵੱਡੇ ਹੋ ਜਾਣ ਉਹ ਹਮੇਸ਼ਾ ਬੱਚੇ ਰਹਿੰਦੇ ਆ। ਤੇ ਮਾਂ-ਬਾਪ ਇਹ ਵੀ ਕੋਸ਼ਿਸ਼ ਕਰਦਾ ਵੀ ਸਾਡੇ ਧੀਆਂ ਪੁੱਤ ਪੜ੍ਹ ਜਾਣ, ਲਾਇਕ ਹੋ ਜਾਣ, ਕਿਉਂਕਿ ਬੁਢਾਪੇ ਦਾ ਇੱਕ ਆਸਰਾ ਹੁੰਦਾ, ਸਹਾਰਾ ਹੁੰਦਾ। ਬਹੁਤ ਸਾਰੀਆਂ ਆਸਾਂ ਉਮੀਦਾਂ ਦੇ ਨਾਲ ਤਜਿੰਦਰ ਦੇ ਘਰ ਵਾਲੀ ਨੂੰ ਉਹਨੂੰ ਇਹਨਾਂ ਨੇ ਬਾਹਰ ਭੇਜਿਆ ਹੋਣਾ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਕਦੇ ਵੀ ਤੇਜਿੰਦਰ ਦੇ ਸਹੁਰਿਆਂ ਨੇ ਨਹੀਂ ਪੱਖ ਪੂਰਿਆ ਤੇਜਿੰਦਰ ਦਾ, ਕਦੇ ਵੀ ਆਪਦੀ ਧੀ ਨੂੰ ਨਹੀਂ ਸਮਝਾਉਣ ਦਾ ਯਤਨ ਕੀਤਾ ਉਹਨਾਂ ਨੇ?
ਨਹੀਂ ਕੀਤਾ ਜੀ, ਸਮਾਂ ਉਹਦੀ ਵੱਧ ਤੋਂ ਵੱਧ ਸਪੋਰਟ ਕੀਤੀ ਜੀ ਔਰ ਸਾਰੇ ਪਰਿਵਾਰ ਨੇ ਰਲ ਕੇ।
ਜੀ।
ਹਾਂ, ਤੇ ਅਸੀਂ ਤਾਂ ਉਹ ਤਾਂ ਦੂਜੀ ਤੁਸੀਂ ਸਾਰੀ ਕਹਾਣੀ ਮੇਰੇ ਬੇਟੇ ਤੋਂ ਸੁਣ ਲਈ ਹੈ ਵੀ ਕਿਵੇਂ ਉਹਦੇ ਨਾਲ ਬੀਤੀ ਹੈ, ਕਿਵੇਂ ਹੋਇਆ।
ਹੂੰ ਜੀ।
ਤੇ ਕੱਲ੍ਹ ਇੱਥੇ ਵਿਚੋਲਾ ਆਇਆ ਸੀਗਾ ਤੇ ਉਹ ਫੋਨ ਨੰਬਰ ਕਿ ਮੈਨੂੰ ਕੀਤਾ ਉੱਥੋਂ ਵੀ ਐਂ ਕਰਕੇ ਕੋਈ ਕੋਈ ਗੱਲਬਾਤ ਉਹਨਾਂ ਨਾਲ ਕਰੋ ਤੁਸੀਂ ਕਿਵੇਂ ਕਰਗੇ।
ਜੀ। ਹੂੰ ਹੂੰ ਹੂੰ
ਮੈਂ ਕਿਹਾ ਜੀ ਤੁਸੀਂ, ਮੈਂ ਅਸੀਂ ਤਾਂ ਡੇਢ ਕਿੱਲਾ ਜ਼ਮੀਨ ਵੇਚਤੀ, ਮੇਰਾ ਪੁੱਤ ਸ਼ੇਰ ਵਰਗਾ ਲੈ ਗਈ, ਖਾ ਗਈ, ਤੇ ਹੁਣ ਵੀ ਅੱਜ ਸਾਡੇ ਕੋਲ ਕੀ ਕੀ ਭਾਲਦੇ ਸਾਥੋਂ ਹੋਰ ਤੁਸੀਂ?
ਹੂੰ ਹੂੰ
ਹੁਣ ਤਾਂ ਸਾਡਾ ਖਹਿੜਾ ਛੱਡ ਦਿਓ, ਹੁਣ ਕੀ ਭਾਲਦੇ ਸਾਥੋਂ?
ਹੂੰ
ਮੈਂ ਤਾਂ ਇੱਥੋਂ ਤੱਕ ਅਪੀਲ ਕਰਦਾ ਵੀ ਸਾਡੇ ਪੁੱਤ, ਮੇਰੇ ਪੁੱਤ ਦੀ ਡੈੱਡ ਬੋਡੀ ਆ ਜਾਏ ਇੱਥੇ ਇਕੱਲੀ, ਬਸ ਹੋਰ ਕਾਸੇ ਦੀ ਲੋੜ ਨਹੀਂ ਹੈ, ਹੋਰ ਕਾਸੇ ਦੀ ਲੋੜ ਨਹੀਂ ਸਾਨੂੰ, ਬਸ ਡੈੱਡ ਬੋਡੀ ਉਹਦੀ ਪਹੁੰਚ ਜੇ, ਬਸ ਸਾਨੂੰ ਆਹੀ ਲੋੜ ਹੈ ਜੀ। ਸਰਕਾਰਾਂ ਨੂੰ ਵੀ ਬੇਨਤੀਆਂ ਕਰਦੇ ਹਾਂ ਅਸੀਂ, ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਕੋਲੇ ਕੋਈ ਪੈਸਾ ਨਹੀਂ ਅੱਜ, ਤੇ ਵੀਹ ਕਹਿੰਦੇ ਵਿੱਚ ਦੱਸਦੇ ਤੇ ਵੀਹ ਪੱਚੀ ਲੱਖ ਲੱਗ ਜਾਂਦਾ, ਤੇ ਕੋਈ ਸਾਡੇ ਕੋਲ ਪੈਸਾ ਨਹੀਂ। ਉਹ ਸਰਕਾਰਾਂ ਵੀ ਕੋਸ਼ਿਸ਼ ਕਰਨ ਜਾਂ ਵੀ ਇਹਦੀ ਡੈੱਡ ਬੋਡੀ ਕੋਈ ਜਿੱਥੋਂ ਤੱਕ ਐਮਬੈਸੀਆਂ ਗੱਲਾਂ ਕਰਦੇ ਆ ਵੀ ਐਮਬੈਸੀ ਨਾਲ ਗੱਲ ਕਰ ਲੈਣ, ਉਹ ਸਾਡੀ ਸੁਨੇਹਾ ਪਹੁੰਚਾ ਦਿਓ ਤੁਸੀਂ ਵੀ ਸਾਡੀ ਡੈੱਡ ਬੋਡੀ ਮੇਰੇ ਬੱਚੇ ਦੀ ਆ ਜੇ।
ਹੂੰ ਹੂੰ
ਦੋਨਾਂ ਸਰਕਾਰਾਂ ਨੂੰ ਇਹੀ ਬੇਨਤੀ ਕਰਦੇ ਆ।
ਇਸ ਤੋਂ ਵੱਧ ਸਬਰ ਦੀ ਕੀ ਮਿਸਾਲ ਹੋ ਸਕਦੀ ਆ? ਹਜੇ ਤੁਸੀਂ ਇਹ ਦੇਖੋ, ਪਰਿਵਾਰ ਤਜਿੰਦਰ ਦੇ ਬਾਪੂ ਬੈਠਾ, ਕਿਸੇ ਚੀਜ਼ ਦਾ ਵੀ ਇਹ ਨਹੀਂ ਕੀਤਾ ਕਿ ਪੈਸੇ ਇੰਨੇ ਲੱਗ ਗਏ, ਉਹ ਕੁੜੀ ਨੂੰ ਸਜ਼ਾ ਦਵਾ ਦਈਏ, ਸਹੁਰੇ ਪਰਿਵਾਰ ਨਾਲ ਝਗੜੀਏ। ਨਹੀਂ, ਹਜੇ ਵੀ ਇੱਕੋ ਹੀ ਅਪੀਲ ਆ ਵੀ ਸਾਨੂੰ ਨਹੀਂ ਕੁਛ ਚਾਹੀਦਾ, ਅਸੀਂ ਸਿਰਫ ਆਪਦੇ ਪੁੱਤ ਦਾ ਜਾਂਦੀ ਵਾਰੀ ਮੂੰਹ ਵੇਖ ਲਈਏ, ਉਹਦੀ ਡੈੱਡ ਬੋਡੀ ਹੈ ਜਿਹੜੀ ਪੰਜਾਬ ਲਿਆਂਦੀ ਜਾਵੇ। ਜਿੰਨੀਆਂ ਵੀ ਜਥੇਬੰਦੀਆਂ ਬਾਹਰ ਸੰਸਥਾ ਹੈਗੀਆਂ, ਉਹਨਾਂ ਨੂੰ ਜ਼ਰੂਰ ਮਲੂਕਾ ਟੀਵੀ ਵੱਲੋਂ ਮੈਂ ਅਪੀਲ ਕਰਦਾ ਕਿ ਸਾਰੇ ਭੈਣ ਭਰਾ ਜਿੰਨੇ ਜਿੰਨੇ ਤੁਹਾਡੀ ਸ਼ਰਧਾ ਉਹਦੇ ਮੁਤਾਬਕ ਪੈਸੇ ਪਾ ਕੇ ਆਪਾਂ ਤਜਿੰਦਰ ਵੀਰ ਦੀ ਜਿਹੜੀ ਡੈੱਡ ਬੋਡੀ ਆ ਉਹ ਪੰਜਾਬ ਬਠਿੰਡੇ ਜ਼ਿਲ੍ਹੇ ਦੇ ਸੰਦੋਹੇ ਪਿੰਡ ਦੇ ਵਿੱਚ ਲੈ ਕੇ ਆਈਏ, ਕਿਉਂਕਿ ਜੋ ਰਸਮਾਂ ਜਾਂ ਪਰਿਵਾਰ ਦਾ ਆਖਰੀ ਜਿਹੜਾ ਟਾਈਮ ਆ, ਜਿਹੜੀ ਮੂਵਮੈਂਟ ਆ, ਉਹ ਇਹ ਕਰ ਸਕਣ, ਤੇ ਤਾਂ ਕਿ ਉਸ ਵੀਰ ਨੂੰ ਆਪਾਂ ਇਹ ਕਹਿ ਲਈਏ ਕਿ ਪਰਿਵਾਰ ਦੇ ਵੱਲੋਂ ਜਿੱਥੇ ਮਾਂ-ਬਾਪ ਦੀ ਤਾਂ ਸਪੋਰਟ ਰਹੀ, ਭਰਾ ਦੀ ਸਪੋਰਟ ਰਹੀ, ਉੱਥੇ ਘਰ ਵਾਲੀ ਦੀ ਕੋਈ ਸਪੋਰਟ ਨਹੀਂ ਰਹੀ। ਜਿਉਂਦੇ ਜੀ ਉਸ ਬੰਦੇ ਨੇ ਆਪਦੇ ਪਤਨੀ ਵਾਲੇ ਪਾਸਿਓਂ ਜਾਂ ਸਹੁਰਿਆਂ ਵਾਲੇ ਪਾਸਿਓਂ ਕਦੇ ਸੁੱਖ ਨਹੀਂ ਵੇਖਿਆ। ਤੇ ਆਪਾਂ ਰਲ ਮਿਲ ਕੇ ਇਸ ਪਰਿਵਾਰ ਦੀ ਮਦਦ ਕਰੀਏ ਤਾਂ ਕਿ ਵੀਰ ਦੀ ਜਿਹੜੀ ਡੈੱਡ ਬੋਡੀ ਆ ਉਹ ਪੰਜਾਬ ਲਿਆ ਸਕੀਏ।
ਪਰਿਵਾਰ ਦਾ ਵੇਖੋ ਰੋ ਰੋ ਕੇ ਬੁਰਾ ਹਾਲ ਹੈਗਾ, ਜਿੱਥੇ ਉਹਨਾਂ ਦੀ ਮਾਤਾ ਜੀ ਬੈਠੇ ਆ, ਆਪਾਂ ਗੱਲਬਾਤ ਕਰਾਂਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਅਹ ਤੁਹਾਡੀ ਜਿਹੜੀ ਨੂੰਹ ਘਰੇ ਜਦੋਂ ਪਹਿਲਾਂ ਵਰਤ ਵਰਤਾਵਾ ਕਿਵੇਂ ਸੀ? ਨੌਂ ਸਾਲ ਹੋ ਗਏ ਸੀ ਨਾ ਵਿਆਹ ਹੋਏ ਨੂੰ, ਤਾਂ ਪਹਿਲਾਂ ਵਰਤ ਵਰਤਾਵਾ ਕਿੱਦਾਂ ਦਾ ਸੀ ਉਹਦਾ?
ਵਧੀਆ, ਬਹੁਤ ਵਧੀਆ ਸੀ ਪੁੱਤ ਵਰਤ ਵਰਤਾਵਾ।
ਅੱਛਾ ਜੀ।
ਮਾਂ ਮਾਂ ਕਰਦੀ ਹੁੰਦੀ ਸੀ ਮੈਨੂੰ, ਬਹੁਤ ਵਧੀਆ ਸੀਗਾ।
ਅੱਛਾ ਜੀ।
ਹਾਂ ਪੁੱਤ।
ਤੇ ਜਦੋਂ ਉੱਥੋਂ ਬਾਹਰ ਜਾ ਵੜਦੀ ਹੈ ਨਾ ਜੀ, ਉਸ ਤੋਂ ਬਾਅਦ ਜਦੋਂ ਉੱਥੋਂ ਫੋਨ ਫੋਨ ਆਉਂਦੇ ਆ, ਅ, ਤਕਰੀਬਨ ਉਹਨੂੰ ਕਾਫੀ ਸਾਲ ਹੋ ਗਏ ਜਾਂਦੇ ਨਾ ਬਾਹਰ ਜਾਂਦੇ ਨੂੰ, ਤਾਂ ਜਦੋਂ ਉੱਥੋਂ ਫੋਨ ਫੋਨ ਆਉਂਦੇ ਆ, ਗੱਲਬਾਤ ਸਹੀ ਕਰਦੀ ਹੈ?
ਹਾਂ ਪੁੱਤ, ਫੋਨ ਕਰਦੀ ਰਹੀ ਹੈ।
ਅੱਛਾ।
ਪਹਿਲਾਂ ਵਧੀਆ ਕਰਦੀ ਰਹੀ ਹੈ। ਤਜਿੰਦਰ ਨੂੰ ਕਹਿ ਦਿੰਦੀ ਵੀ ਤੂੰ ਉਹ ਨਹੀਂ ਕਰਨਾ, ਵੀ ਉਹਨੂੰ ਪਤਾ ਲੱਗ ਗਿਆ, ਉਹਨੂੰ ਮਜਬੂਰ ਕਰਦੇ ਸੀ ਵੀ ਘਰੇ ਤੁਸੀਂ ਦੱਸਣਾ ਨਹੀਂ ਤੂੰ ਵੀ ਤੈਨੂੰ ਅਸੀਂ ਐਂ ਕਰ ਦਿਆਂਗੇ, ਐਂ ਕਰ ਦਿਆਂਗੇ।
ਜੀ। ਜੀ।
ਉਹਨੂੰ ਦੱਸਣ ਨਹੀਂ ਸੀ ਦਿੰਦੀ, ਸਾਡੇ ਨਾਲ ਵਧੀਆ ਗੱਲਾਂ ਕਰਦੀ।
ਅੱਛਾ ਜੀ।
ਹਾਂਜੀ।
ਪਰ
ਜਦੋਂ ਤਜਿੰਦਰ ਜਾਂਦਾ ਮਾਤਾ ਜੀ ਇੱਥੋਂ, ਉੱਥੋਂ ਜਾ ਕੇ ਤਜਿੰਦਰ ਨੇ ਕਦੇ ਨਹੀਂ ਗੱਲ ਦੱਸੀ ਵੀ ਮੈਂ ਇੰਨੀ ਔਖ 'ਚ ਦਿਨ ਕੱਟ ਰਿਹਾ, ਦੁਖੀ ਆ ਮੈਂ, ਵੀ ਜਾਂ ਮੈਂ ਵਾਪਸ ਆ ਜਾਂ ਮਾਂ, ਕਦੇ ਉਹਨੇ ਕੋਈ ਗੱਲ ਨਹੀਂ ਕੀਤੀ ਤੁਹਾਡੇ ਨਾਲ?
ਨਹੀਂ ਪੁੱਤ, ਦੱਸਣ ਨਹੀਂ ਸੀ ਦਿੰਦੇ, ਉਹਨੂੰ ਮਜਬੂਰ ਕਰਦੇ ਸੀ, ਕਹਿੰਦੇ ਸੀ, ਤੈਨੂੰ ਕੁੱਟਾਂਗੇ, ਤੈਨੂੰ ਅਸੀਂ ਐਂ ਕਰਾਂਗੇ, ਐਂ ਕਰਾਂਗੇ। ਉਹਨੂੰ ਗੱਲ ਕਰਨ ਨਹੀਂ ਸੀ ਦਿੰਦੇ।
ਹੂੰ।
ਉਹਨੂੰ ਧਮਕੀਆਂ ਦੇ ਦੇ ਕੇ, ਤੇ ਸਾਨੂੰ ਇੱਥੇ ਵੀ ਧਮਕੀਆਂ ਦੇਣ ਲੱਗ ਗਈ ਸੀ ਮਗਰੋਂ। ਕਹਿੰਦੀ ਦੇਖ ਲਓ ਜੇ ਤੁਸੀਂ ਪਿੰਡ 'ਚ ਗੱਲ ਕਰੀਏ ਜਾਂ ਕਿਸੇ ਮਾਮੇ ਨਾਨਕਿਆਂ ਕੋਲੇ ਗੱਲ ਕਰੀਏ, ਵੀ ਤੁਸੀਂ ਦੱਸਣੀ ਨਹੀਂ ਕਿਸੇ ਕੋਲੇ ਕੋਈ ਵੀ ਗੱਲਬਾਤ।
ਜਿਵੇਂ ਇਹ ਗੱਲ ਕਵਾਂ ਮਾਂ, ਮ, ਕਹਿਣਾ ਵੀ ਬੜਾ ਔਖਾ ਲੱਗਦਾ, ਇੱਕ ਘਰ ਦੇ ਵਿੱਚ ਕੰਧੀ ਕੱਢੀ ਹੋਈ ਕੰਧ ਸਿਰਫ ਉਹਦੇ ਕਰਕੇ ਹੀ ਹੋਇਆ ਇਹ ਸਭ ਕੁਝ।
ਉਸੇ ਕਰਕੇ ਹੀ ਹੋਇਆ ਪੁੱਤ। ਪਹਿਲਾਂ ਉਹਨੂੰ ਫਸਾਉਣਾ ਚਾਹੁੰਦੀ ਸੀਗੀ, ਭਰਾਵਾਂ ਦਾ ਫਰਕ ਪਵਾਇਆ, ਫਿਰ ਇਹ ਮੇਰਾ ਛੋਟਾ ਬੇਟਾ ਘਰ ਛੱਡ ਕੇ ਜਾ ਵੜਿਆ, ਇਹਨੂੰ ਹੁਣ ਦਸ ਕੁ ਦਿਨ ਹੋਏ ਆ ਇਹਨੂੰ। ਉਹ ਕੁਦਰਤ ਤੋਂ ਆ ਗਿਆ, ਚੱਲ ਉਹਨੂੰ ਆਇਆ ਹੋਗਾ ਵੀ ਮਾਂ ਕੋਲੇ ਆ ਗਿਆ। ਉਸੇ ਨੇ ਘਰੋਂ ਕਢਾਇਆ ਸੀਗਾ, ਡੇਢ ਕਿੱਲਾ ਜ਼ਮੀਨ ਦਾ ਵੇਚ ਕੇ ਭੇਜੀ ਸੀ, ਤੇ ਅੱਖਾਂ ਤੋਂ ਦੀਂਦਾ ਨਹੀਂ ਸੀਗਾ। ਲੇਜ਼ਰ ਵੀ ਕਰਾਇਆ ਮੇਰੇ ਪੁੱਤ ਨੇ, ਮੇਰੇ ਪੁੱਤ ਨੇ ਤਲੀਆਂ ਤੇ ਚੋਗ ਚਗਾਏ ਸੀ ਉਹਨੂੰ।
ਤੇ ਡੇਢ ਕਿੱਲਾ ਵੇਚ ਕੇ ਮੁੜ ਕੇ ਹੁਣ ਸੱਤ ਲੱਖ ਰੁਪਈਆ ਹੁਣ ਮੰਗਾ ਲਿਆ ਸਾਥੋਂ ਵੀ ਵੀਜ਼ਾ ਵਧਾਉਣਾ। ਮੈਂ ਫੋਨ ਕਰਦੀ ਸੀ, ਵਧੀਆ ਗੱਲਾਂ ਕਰਦੀ ਸੀ ਉਹਦੇ ਨਾਲ ਮਿੱਠੀ ਪਿਆਰੀ ਹੋ ਕੇ। ਇੱਥੋਂ ਮੰਗਾਈ ਜਾਂਦਾ, ਖਾਈ ਜਾਂਦੀ, ਰਹਿੰਦਾ ਖੁੰਦਾ ਸਾਨੂੰ ਹੋਰ ਵੀ ਖੁੰਗਲ ਖਰ- ਕਰ ਗਈ, ਗਹਿਣੇ ਵੀ ਕਰਤੀਆਂ। ਹੁਣ ਉਦੋਂ ਬਾਅਦ ਸਭ ਕੁਝ ਕਰ ਕਰਕੇ ਭੇਜਤਾ ਅਸੀਂ।
ਹੁਣ ਡੈੱਡ ਬੋਡੀ ਲਈ ਕੀ ਅਪੀਲ ਕਰਨੀ? ਆਪਣੇ ਕੋਲੇ ਕੁਝ ਨਹੀਂ ਬਚਿਆ। ਮੈਂ ਇਹ ਸ਼ਬਦ ਵਰਤਾਂ ਵੀ ਲੁੱਟੇ ਵੀ ਗਏ ਤੇ ਪੱਟੇ ਵੀ ਗਏ, ਹਨਾ, ਦੋਨੇ ਚੀਜ਼ਾਂ ਹੋ ਗਈਆਂ। ਤੇ ਤੇਜਿੰਦਰ ਦੀ ਆਹੀ ਆ ਵੀ ਆਪਾਂ ਆਖਰੀ ਵਾਰ ਬਸ ਉਹਦੀ ਡੈੱਡ ਬੋਡੀ ਲਿਆ ਕੇ ਉਹਦਾ ਮੂੰਹ ਦੇਖ ਲਈਏ, ਇਹੀ ਅਪੀਲ।
ਸਾਨੂੰ ਤਾਂ ਬਸ ਹੁਣ ਇਹੀ ਉਹ ਹੈ ਵੀ ਸਾਡੀ ਇਹੀ ਮੰਗ ਹੈ ਵੀ ਅਸੀਂ ਆਪਦੇ ਪੁੱਤ ਦਾ ਮੂੰਹ ਦੇਖ ਸਕੀਏ ਜਾਂਦੇ ਦਾ, ਹੁਣ ਜਾਂਦੀ ਵਾਰ ਦਾ ਵੀ ਬਸ ਹੁਣ ਮੂੰਹ ਹੀ ਦੇਖ ਲਈਏ। ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਤੋਂ ਤੇ ਉਹਨਾਂ ਨੂੰ ਸਖਤ ਤੋਂ ਸਖਤ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।